ਦੁਸ਼ਮਣ ਨੂੰ ਮਾਰਨ ਦਾ ਵਧੀਆ ਤਰੀਕਾ ਅਕਲ ਨਾਲ ਮਰਦਾ, ਜ਼ੋਰ ਨਾਲ ਨਹੀਂ ਮਰਦਾ ਦੁਸ਼ਮਣ।
ਅਕਲ ਨਾਲ ਜ਼ੋਰ।
ਇਹਨੇ ਕਿੰਨੇ ਘਰ ਖਾਦੇ ਆ, ਸਾਡਾ ਵੀ ਘਰ ਸ਼ਰਾਬ ਨਹੀਂ ਖਾਦਾ, ਕੋਈ ਦਾਰੂ ਦੀ ਕੋਈ ਪਰਵਾਹ ਨਹੀਂ ਰੱਖੀ, ਦੇਸੀ ਘਰ ਦੀ ਦੇਸੀ ਸਮਝਾ।
ਸਹੀ। ਅੱਛਾ, ਮੈਂ ਫੁੱਲ ਹੀ ਰੱਖਿਆ ਘਰ ਦੀ, ਘਰ ਦੀ।
ਰਹੀ ਗੱਲ ਇਹ ਆਪਣੀ ਆ, ਜਿਹੜੇ ਅਸੀਂ ਪੀਂਦੇ ਆ, ਅਸੀਂ ਗੁਨਾਹਗਾਰ ਆ।
ਹਾਂ, ਸਹੀ ਗੱਲ ਆ ਵੀ।
ਅਸੀਂ 70 ਮਣ ਕਹਿੰਦੇ ਆ ਨਾ, ਇੱਕ ਪਰਿਵਾਰ ਦਾ 70 ਮਣ ਨਿਕਲਿਆ ਸੀ, ਉਹ ਸਭ ਦੇ ਸਾਨੂੰ ਨਹੀਂ ਪਤਾ। ਜਹਾਜ਼ ਦੀ ਲਾਈਟ ਸੀ ਨਾ ਜਦੋਂ ਵੱਜਦੀ ਸੀ, bhuj ਤੱਕ A to Z clear ਜਾਂਦੀ ਸੀ ਸੜਕ ਅੱਗੋਂ, ਖੁੱਲਮ ਖੁੱਲਾ ਦੀਂਦਾ ਸੀ।
ਹਾਂ ਹਾਂ, ਪੂਰਾ ਵੀ
ਹੈਲੀਕਾਪਟਰ ਤੇ ਨਾ 1971 ਜਿਹੜਾ ਬੀਜ ਸਿੱਟ ਕੇ ਗਏ ਆ।
ਇੰਦਰਾ ਗਾਂਧੀ।
ਆ ਜਿਹੜੀ ਕਿੱਕਰ ਆ ਭਾਈ, ਜੱਟਾਂ ਦਾ ਤਾਂ ਟਾਈਮ ਪਾਸ ਮਸਾਂ ਹੁੰਦਾ, ਕਿਤੇ ਰੱਬ ਨੇ ਮਾਰਤਾ ਨਰਮਾ ਜਮਾਂ 3-4 ਸਾਲਾਂ ਤੋਂ ਮਾਰੀ ਆਉਂਦਾ।
ਮਿੱਤਰੋ, ਗੁਜਰਾਤ ਦੇ kutch ਜ਼ਿਲ੍ਹੇ ਦੇ ਵਿੱਚ ਵਸਦਾ pind bnada ਦੇ ਵਿੱਚ ਰਹਿੰਦਾ ਵੜਿੰਗ ਪਰਿਵਾਰ ਦੀ ਅੱਜ ਤੁਹਾਨੂੰ ਕਹਾਣੀ ਸੁਣਾਵਾਂਗੇ। ਇਹਨਾਂ ਚਾਰ ਭਰਾਵਾਂ ਦਾ ਇੱਕ ਆ ਤੇ ਇਹਨਾਂ ਤੇ ਕੀ ਬੀਤੀ ਆ, ਅੰਕਲ ਨੇ ਦਿਲ ਖੋਲ ਕੇ ਰੱਖ ਦਿੱਤੇ। ਵੀਡੀਓ ਨੂੰ ਮਿੱਤਰੋ ਦੱਬ ਕੇ ਸ਼ੇਅਰ। ਲੈ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ pind ਬਰਨਾੜੇ। ਤਾਂ ਇਹ ਪਰਿਵਾਰ ਆ ਜਿਹੜਾ ਪੰਜਾਬ ਦੇ ਸੱਪਾਂ ਵਾਲੀ pind ਫਿਰੋਜ਼ਪੁਰ ਦੇ ਲਾਗੇ ਉੱਥੋਂ ਆਇਆ। ਲਗਭਗ ਕਹਿੰਦੇ ਵੀ 1980।
80 ਚ ਆਏ ਆ ਜੀ ਅਸੀਂ। ਹਾਂ, ਉਸ ਵਕਤ ਸਾਡੇ ਉੱਥੇ ਕੋਈ ਕਿਸੇ ਤਰ੍ਹਾਂ ਦਾ ਹੈ, ਖੁਸ਼ੀ ਨਾਲ ਜ਼ਮੀਨ ਵਧਾਉਣ ਖਾਤਰ ਆਏ ਸੀਗੇ।
1980। ਅੱਛਾ ਜੀ।
84 ਦਾ ਤਾਂ ਐਂ ਹੋ ਜਾਂਦਾ ਨਾ ਵੀ ਦੰਗਿਆਂ ਚ ਆਏ ਕਿ ਨਹੀਂ, ਜਾਂ ਉੱਥੇ ਲੜਾਈ ਝਗੜੇ ਸੀ, ਨਹੀਂ, ਬਿਲਕੁਲ ਖੁਸ਼ੀ ਨਾਲ ਜ਼ਮੀਨ ਵੇਚ ਕੇ ਆਏ ਸੀ।
ਅੱਛਾ ਅੱਛਾ ਅੱਛਾ, 1980 ਚ ਆਏ।
ਹਾਂ,
ਤੇ ਇਹ ਪਰਿਵਾਰ ਆ ਜੀ ਇਹਨਾਂ ਦਾ, ਲਗਭਗ ਚਾਰ ਭਾਈ ਨੇ ਤੇ ਚਾਰੇ ਭਾਈ ਇਕੱਠੇ ਰਹਿੰਦੇ ਨੇ ਤੇ ਇਕੱਠੀ ਖੇਤੀ ਕਰਦੇ ਨੇ। ਇਦਾਂ ਹੀ ਅੰਕਲ?
ਬਾ ਇਕੱਠਿਆਂ ਵਾਂਗੂ ਹੀ ਹੈ।
ਅੱਛਾ ਜੀ।
ਹਾਂ, ਉਹ
ਤੇ 1980 ਚ ਇੱਥੇ ਤੁਸੀਂ ਡੇਰੇ ਲਾਏ ਤੇ 84 ਦੇ ਦੰਗੇ ਫਿਰ ਤੁਹਾਡੇ ਚੋਂ ਬਾਅਦ ਹੋਏ ਉੱਥੇ ਹੈਂ।
ਹਾਂਜੀ ਹਾਂਜੀ,
ਪੰਜਾਬ ਦੇ ਉਦੋਂ ਦੇ ਹਾਲਾਤ ਕਿਵੇਂ ਸੀ?
ਵੀ ਅਸੀਂ ਤਾਂ ਕਦੇ ਮਿਲਣ ਜਾਂਦੇ ਸੀਗੇ, ਕਿਉਂਕਿ ਅਸੀਂ 80 'ਚ ਇੱਥੇ ਆਏ ਹਾਂ, ਪਾਂਦਰੋ ਸੀ ਸਾਡੀ ਜ਼ਮੀਨ, ਪਾਂਦਰੋ ਦੇ ਵਿੱਚ ਡੈਮ 'ਤੇ ਪਾਣੀ ਸੀ ਚੱਲਦਾ, ਤੇ ਕਈ ਵਾਰੀ ਇੱਕ ਇੱਕ ਦੋ ਦੋ ਸਾਲ ਮੀਂਹ ਨਹੀਂ ਪੈਂਦੇ, ਪਸ਼ੂ ਡੰਗਰ ਸੀ ਸਾਡੇ ਕੋਲ 15-20 ਮੱਝਾਂ, ਤੇ ਤਿੱਖ ਹੋ ਜਾਂਦੀ ਸੀ ਪੱਠੇ ਦੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਦੋਂ ਬਾਅਦ ਫਿਰ ਇੱਥੇ ਆ ਕੇ ਲਈ ਸੀ, ਇੱਥੇ ਖੂਹ ਪੱਟਿਆ, ਬਾਅਦ 'ਚ ਬੋਰ ਕਰਾ ਕੇ ਮੋਟਰ ਲਾਈ, ਉਦੋਂ ਬਾਅਦ ਗੁਰੂ ਮਹਾਰਾਜ ਦੀ ਮਿਹਰ ਨਾਲ ਇੱਥੇ ਜਾ ਕੇ
ਅੱਛਾ ਜੀ। ਇੱਥੇ ਬਸ ਨਜ਼ਾਰੇ ਲੈਨੇ ਹੁਣ।
87 ਤੋਂ ਬਾਅਦ ਇੱਥੇ ਜਾ ਕੱਟਿਆ, ਔਰ 80 'ਚ ਆਏ ਆ। ਦੰਗਿਆਂ ਨਾਲ ਤਾਂ ਸਾਡਾ ਕੋਈ ਸੰਬੰਧ ਹੀ ਨਹੀਂ, ਉਦੋਂ ਪਹਿਲਾਂ ਆਏ ਆ।
ਅੱਛਾ, ਮੀਂਹ ਕਿਹੜੇ ਸੰਨ ਚ ਆਇਆ ਸੀ ਜੀ ਇੱਥੇ?
ਮੀਂਹ ਬਸ 87 'ਚ ਜਦੋਂ ਆਏ ਆ, ਉਹ ਪਹਿਲੀ ਖੇਤੀ ਕੀਤੀ।
ਉਹ ਤਾਂ ਫਿਰ ਮਨ ਜਾ ਨਾ ਦੁਖੀ ਹੋਇਆ ਯਾਰ, ਕਿੱਧਰੋਂ ਵੀ ਪੰਜਾਬ 'ਚ ਚੰਗੀ ਭਲੀ ਕਿੰਨੀ ਜ਼ਮੀਨ ਸੀ ਪੰਜਾਬ 'ਚ?
ਬਈ ਹੁੰਦਾ ਮਨ ਤਾਂ ਦੁਖੀ ਹੁੰਦਾ ਜਦੋਂ ਸਾਡੇ 13.5 ਕਿੱਲੇ ਪੰਜਾਬ ਸੀ, ਮਤਲਬ ਫਾਦਰ ਜੀ ਦੇ ਹੱਥ 'ਚ ਸੀ, ਅਸੀਂ ਛੋਟੇ ਸੀ।
ਚਾਰਾਂ ਭਰਾਵਾਂ ਕੋਲੇ 13.5 ਕਿੱਲੇ।
ਮੇਰੀ ਉਮਰ ਉਦੋਂ 16 ਸਾਲ ਦੀ ਸੀ 1980 'ਚ, 64 ਦਾ ਮੇਰਾ ਜਨਮ ਹੈ।
ਅੱਛਾ ਅੱਛਾ। ਤੇ 1980 ਦੇ ਵਿੱਚ ਜਦੋਂ ਇੱਥੇ ਆਏ, ਮੀਂਹ ਆ ਗਿਆ, ਉਧਰੋਂ ਜ਼ਮੀਨ ਵੇਚ ਆਏ, ਉਧਰੋਂ ਇੱਥੇ ਜ਼ਮੀਨ ਲੈ ਕੇ ਮੀਂਹ ਆ ਗਿਆ, ਰੋਡ ਆ ਗਿਆ, ਫਿਰ ਤੁਹਾਡਾ ਮਨ ਕਿਵੇਂ, ਫੀਲਿੰਗ ਸੀ ਤੁਹਾਡੀ?
ਹਾਂਜੀ, ਹਾਂ, ਵੀ ਮਨ ਤਾਂ ਜਦੋਂ ਸਭ ਕੁ ਖੋਇਆ ਜਾਵੇ ਦੁੱਖ ਤਾਂ ਹੁੰਦਾ ਹੀ ਹੈ।
ਅੱਛਾ।
ਸਾਰੀ ਰਾਤ ਬਹਿ ਕੇ ਕੱਟੀ ਸੀਗੀ।
ਹੈਂ, ਉਹ ਸਮਝ ਲਓ ਕਿ ਚਾਰੇ ਭਰਾ ਮਾਂ, ਮੀਂਹ ਸਾਰੀ ਰਾਤ ਵਸੀ ਗਿਆ, ਸਾਡੇ ਕੋਲ ਦੀ ਸੱਪ ਕਿੱਕਰਾਂ 'ਚ।
ਹਾਂ।
ਸੱਚਾਈ ਹੈ, ਇਕੱਲਾ ਨਾਟਕ ਨਹੀਂਗਾ, ਕੋਈ ਜਗ੍ਹਾ ਬਹਿਣ ਨੂੰ ਹੈ ਹੀ ਨਹੀਂ ਸੀ ਇਸ ਇਲਾਕੇ 'ਚ।
ਅੱਛਾ, ਤੁਹਾਡਾ ਭਲਾ।
ਰੇਲਾਂ ਦੇ ਜਿਹੜੇ ਉਹ ਪੁਲ ਆ ਨਾ, ਪੁਲ ਰੇਲ ਦਾ ਇੱਥੇ ਸਾਹਮਣੇ ਆ, ਤਕਰੀਬਨ 1 ਕਿੱਲਾ ਤੋਂ ਜਾਰੇ ਨਾ ਮਿੱਟੀ ਨਿਕਲ ਚੁੱਕੀ ਸੀ, ਇਕੱਲੇ ਗਾਰਡਰ ਸੀਗੀ।
ਹਾਂ ਹਾਂ, ਹਾਂਜੀ ਹਾਂਜੀ, ਗਾਡਰੀ ਸੀ। ਹੈਂ,
ਦੋ ਤਿੰਨੀ ਥਾਈਂ, ਇੱਕ ਥਾਂ ਨਹੀਂ, ਦੋ ਹੀ ਤਿੰਨੀ ਥਾਈਂ ਰੇਲ ਨਾਲ ਆ ਹੋਈ।
ਬਹੁਤ ਵੱਡਾ ਬਾਬਾ।
ਇੰਨਾ ਬਰਸਾਤ 87 ਦੇ ਵਿੱਚ ਬਹੁਤ ਪਈ ਇੱਥੇ।
ਬਾਕੀ ਡਿੱਗ ਵੀ ਪਏ ਸੀਗੇ, ਖਣੀ ਕਿਹੜਾ ਡਿੱਗ ਪਿਆ ਸੀ, ਮਗਰੇ ਸਾਰਿਆਂ ਨੇ ਛਾਲਾਂ ਛੱਡਤੀਆਂ ਤੇ ਚਲੋ ਕੱਢ ਲਏ। ਉਦੋਂ ਪਹਿਲਾਂ ਸਾਡੇ ਦੱਸਦੇ ਹੁੰਦੇ ਆ ਬਜ਼ੁਰਗ ਵੀ ਕਾਗਜ਼ ਸੀਗੇ ਜਿਹੜੇ
ਬੜਾ ਬਹੁਤ ਵਕਤ ਤਾਂ ਮੀਂਹਾਂ ਦਾ ਖਰਾਬ ਹੀ ਹੁੰਦਾ।
ਹੂੰ ਹੂੰ।
ਖੇਤੀ 'ਚ, ਉਹ ਵੀ ਚਲੇ ਗਏ।
ਅੱਛਾ, ਰਜਿਸਟਰੀ ਵਾਲੇ ਕਾਗਜ਼।
ਮੰਨ ਲਓ ਪਾਣੀ ਦੇ ਵਿੱਚ ਰਜਿਸਟਰੀ ਵਾਲੇ ਜਾਂ ਜੋ ਵੀ ਆਪਣੇ,
ਹਾਂਜੀ।
27।
ਹੁਣ ਫਿਰ ਇੱਥੇ ਅੰਕਲ ਫਿਰ ਜ਼ਮੀਨਾਂ ਤੁਹਾਡੇ ਬਿਲਕੁਲ ਨਾਂ ਨੇ, ਤੁਹਾਡੇ ਨਾਂ ਗਦੌਰੀਆਂ ਗਦੂਰੀਆਂ ਤੁਹਾਡੇ ਨਾਂ?
ਹਾਂ, ਸਾਡੇ ਤਾਂ ਸਾਰਾ ਕੁਝ ਰੈਗੂਲਰ ਹੈ। ਹੁਣ ਕਾਨੂੰਨ ਦੇ ਵਿੱਚ ਨਾਟਕ ਹੋਈ ਜਾਂਦੀ ਗਾ, ਜਿਵੇਂ ਕੀ ਕਹਿੰਦੇ ਦਲੌਰੇ ਉਹਨੂੰ, ਫਾਦਰ ਗੁਜ਼ਰ ਗਿਆ ਕਈ, ਉਹਨਾਂ ਦੇ ਨਾਂ ਜਿਹੜੀ ਸਾਡਾ ਹੀ ਫਰਜ਼ ਬਣਦਾ ਨਾ, ਸਾਡੇ ਨਾਂ ਤੇ ਹੋਣੀ ਚਾਹੀਦੀ ਪੰਜਾਬ ਨੂੰ, ਹਜੇ ਉਹ ਵੀ ਖਿੱਚਾ ਧੂਣੀ, ਇਹ ਕਲੇਸ਼ ਚੱਲੀ ਜਾਂਦਾ ਜ਼ਮੀਨਾਂ ਦਾ।
ਹੂੰ ਹੂੰ ਹੂੰ। ਇਹ ਕਾਹਦਾ ਕਲੇਸ਼ ਕੀ ਆ ਵੀ ਇਹ ਕਾਹਦਾ ਕੇਸ ਚੱਲੀ ਜਾਂਦਾ ਵੀ ਜਿਹੜਾ ਵੀ ਉਹ ਨਾਂ ਨਹੀਂ ਚੜ੍ਹਦੀ ਪਈ, ਨਾਂ ਨਹੀਂ ਕਰਦੇ ਪਏ, ਰਜਿਸਟਰੀਆਂ ਰੋਕੀਆਂ ਹੋਈਆਂ ਉਹਨਾਂ ਨੇ, ਐਂਟਰੀਆਂ ਰੋਕੀਆਂ ਹੋਈਆਂ ਨਾ।
ਹਾਂ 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 ਹਾਂਜੀ, ਸਭ ਐਂਟਰੀ ਹਾਂ।
ਉਹ ਪੰਜਾਬ ਦੀਆਂ ਹੀ ਰੋਕੀਆਂ ਕਿ ਹੋਰ ਵੀ ਕਿਸੇ ਸਟੇਟ ਨੇ?
ਨਾਲ ਵੈਸੇ ਤਾਂ ਇਹ ਗੱਲ ਹੈ ਵੀ ਇੱਥੇ ਵੀ ਜਿਹੜੇ ਇੱਥੇ ਦਾ ਲੋਕ, ਮਤਲਬ ਪਤਾ ਨਹੀਂ ਲੱਗਦਾ ਆਪਣਾ ਤਾਂ ਪੱਗ ਵਾਲੇ ਚਾਰ ਜਣੇ ਫੱਟ ਦਿਸਦੇ ਆ ਨਾ, ਆ ਜਾਂਦੇ ਸਾਹਮਣੇ ਨਾ ਆ ਜਾਂਦੇ ਆ।
ਹਾਂ।
ਉਹ ਜੋ ਇੱਥੇ ਵੀ ਜਿਹੜਾ ਪਹਿਲਾਂ ਤੋਂ ਖੇਤੀ ਨਹੀਂ ਨਾ ਕਰਦਾ ਲੋਕ, ਕੋਈ ਵੀ ਹੈ ਚਾਹੇ ਇੱਥੋਂ ਦੇ ਕਿਸਾਨ, ਉਹਨਾਂ ਦੇ ਵੀ ਨਾਂ ਇੰਤਕਾਲ ਨਹੀਂ ਹੁੰਦਾ।
ਹੂੰ ਹੂੰ ਹੂੰ। ਅੱਛਾ
ਉਹਦਾ ਕਾਰਨ ਹੈ ਵੀ ਜਿਹੜੇ ਨਾ ਜ਼ਿਮੀਂਦਾਰ ਪੱਖੋਂ ਨਹੀਂ ਗਏ, ਟੈਕਸ ਨੂੰ ਲੁਕਾਉਂਦੇ ਨੇ।
ਅੱਛਾ
ਇਹ ਸਾਰੀ ਛਾਣਬੀਨ ਉਹਦੀ ਹੋ ਰਹੀ ਸੀ। ਉਹਦੇ ਕਰਕੇ ਕੀ ਹੋਇਆ ਵੀ ਕਈ ਪੰਜਾਬੀਆਂ ਨੇ ਜ਼ਮੀਨਾਂ ਇੱਧਰ ਜਿਹੜੇ ਕਮੌ ਸਿੰਘ ਆਏ ਸੀ ਬਾਂਕੂ ਬਾੜਾ ਪੱਧਰ ਕਣੀ, ਉਹਨਾਂ ਨੇ ਉਰੇ ਦੇ ਲੋਕਲ ਗੁਜਰਾਤੀਆਂ ਦੇ ਨਾਂ ਲਵਾਉਣੀਆਂ ਜਦੋਂ ਸ਼ੁਰੂ ਹੋ ਗਈਆਂ,
ਅੱਛਾ ਅੱਛਾ ਅੱਛਾ।
ਵੀ ਸਾਡੇ ਕੋਲ ਥੋੜੀ।
ਤੇ ਉਸ ਟਾਈਮ ਕੁਛ ਸਰਕਾਰ ਨੂੰ ਇੰਨਾ ਜ਼ਿਆਦਾ ਧੱਕਾ ਵੀ ਵੱਜਿਆ ਵੀ ਯਾਰ ਇੰਨੇ ਪੰਜਾਬੀ ਇੱਥੋਂ ਜਾ ਰਹੇ, ਬਾਰਡਰ ਖਾਲੀ ਹੋ ਜਾਊਗਾ ਮਤਲਬ, ਕਿਉਂਕਿ ਉਹਨਾਂ ਨੂੰ ਇਹ ਤਾਂ ਪਤਾ ਨਹੀਂਗਾ ਵੀ ਲੋਕ ਇੱਥੇ ਹੀ ਵੱਸਦੇ ਨੇ।
ਹਾਂ ਹਾਂ।
ਉਸ ਟਾਈਮ ਇੱਕ ਸਿਚੁਏਸ਼ਨ ਨੂੰ ਸੰਭਾਲਦੇ ਹੋਏ ਇੱਕ ਲਖਤ ਬੈਨ ਕਰਨਾ ਪਿਆ ਸੀ ਵੀ ਓਬਜੈਕਸ਼ਨ ਲਾ ਦਿਓ, ਸੋਚਾਂਗੇ ਸਮਝਾਂਗੇ।
ਅੱਛਾ,
ਕਹਿਣ ਦਾ ਮਤਲਬ ਕੀ ਹੈ, ਤੁਸੀਂ ਕਿਸਾਨ ਹੋਣੇ ਚਾਹੀਦੇ ਹੋ, ਫਾਰਮਰ ਹੋਣੇ ਚਾਹੀਦੇ ਹੋ ਲੀਗਲੀ ਪ੍ਰੋਸੈਸ ਦੇ
ਠੀਕ ਹੈ, ਠੀਕ ਆ।
ਹੁਣ ਆਪਣੇ ਜਿਹੜੇ ਜ਼ਿਮੀਂਦਾਰ ਆ ਪਿੱਛੋਂ ਵੇਚ ਵੇਚ ਕੇ ਆਏ ਆ, ਇੱਕ ਕਿਸਾਨ ਹੋਰ ਕਿਵੇਂ ਹੁੰਦਾ ਕਿ ਨਹੀਂ,
ਨਾਲ। ਜੇ ਆਏ ਨੇ
ਹੂੰ
ਆਪਾਂ ਆਪਦੇ ਬਾਪ ਦਾਦੇ ਦੀਆਂ ਜ਼ਮੀਨਾਂ ਵੇਚ ਕੇ
ਜ਼ਮੀਨਾਂ ਵੇਚ ਕੇ ਜ਼ਮੀਨਾਂ
ਹੂੰ। ਤੇ ਆਪ ਪੈਸਿਆਂ ਦੀਆਂ ਲਈਆਂ, ਆਪਾਂ ਕਿਹੜਾ ਫ੍ਰੀ ਲਈਆਂ।
ਆ ਕੇ ਲਈਆਂ ਤੇ ਬਿਲਕੁਲ ਕੋਈ ਪੁੰਨਦਾਨ ਤਾਂ ਲਈ ਨਹੀਂ, ਨਾ ਕੋਈ ਕਬਜ਼ਾ ਕਰਕੇ ਬੈਠੇ ਵੀ ਅਸੀਂ ਆ,
ਦੇਖੋ, ਜ਼ਿਮੀਂਦਾਰ ਪੱਖ ਦੇ ਵਿੱਚ ਕੀ ਹੈ, ਜਿਹੜੇ ਸਹੀ ਜ਼ਿਮੀਂਦਾਰ ਨੇ ਉਹਨਾਂ ਨੂੰ ਸਬਸਿਡੀਆਂ ਸਾਰਾ ਕੁਛ, ਸਾਰੇ ਜੇ ਉਹ ਲੀਗਲੀ ਆਉਂਦੇ ਨੇ ਤਾਂ ਉਹਨਾਂ ਨੂੰ ਉਹ ਮਿਲਦਾ ਵੀ ਆ, ਇਹ ਨਹੀਂ, ਪਰ ਵਿੱਚ ਚਾਹੇ ਉਹ ਗੁਜਰਾਤ ਦੇ ਨੇ, ਚਾਹੇ ਉਹ ਪੰਜਾਬ ਦੇ ਨੇ, ਚਾਹੇ ਹਰਿਆਣੇ ਦੇ ਨੇ, ਚਾਹੇ ਰਾਜਸਥਾਨ ਦੇ ਨੇ, ਵਿੱਚ ਕਈ ਬਿਜ਼ਨਸਮੈਨ ਲੋਕ ਨੇ ਜਿਹੜੇ ਜਿਨ੍ਹਾਂ ਦੇ ਧੰਦੇ ਨੇ ਵੱਡੇ ਵੱਡੇ, ਉਹ ਬਿਜ਼ਨਸਮੈਨ ਲੋਕ ਪਹਾੜੀਆਂ ਲੈ ਕੇ ਛੱਡਤੀਆਂ, ਕਦੇ ਗੇੜਾ ਵੀ ਨਹੀਂ ਮਾਰਿਆ, ਕਿੱਕਰਾਂ ਖਲੋਤੀਆਂ ਨੇ, ਤੇ ਉਹ ਵੀ ਇਨਕਮ ਦਿਖਾਉਂਦੇ ਨੇ।
ਤੇ ਫਿਰ ਤੋਂ ਨਹੀਂ ਕੋਈ। ਹੂੰ ਹੂੰ ਹੂੰ। ਠੀਕ ਆ।
ਇਹੋ ਜਿਹਾ ਵੀ ਪ੍ਰੋਸੈਸ ਹੈ।
ਤੇ ਉਹਦੇ ਜਰੀਏ ਕਰਕੇ ਸਾਰੇ ਕਿਸਾਨਾਂ ਦੀ ਇਹ ਲੋੜ ਪਿਆ।
ਹਾਂ, ਸਾਰੇ ਪੰਜਾਬੀਆਂ ਨੂੰ ਜਾਣੀ ਉਹ ਝਿੱਲ ਤੋਂ ਲੈਣੀ ਪੈਂਦੀ ਹੈ।
ਜਿਹੜੇ ਅਸਲੀ ਕਿਸਾਨ ਸੀ ਨਾ ਅਸਲੀ, ਉਹਨਾਂ ਦੇ
ਹਾਂ, ਜਿਹੜੇ ਉਰੇ ਦੇ,
ਉਹਨਾਂ ਨੂੰ
ਵੀ ਉਹਦੇ ਕਰਕੇ ਲਗਭਗ ਜਿੰਨੀ ਕੁ ਅਸੀਂ ਤਾਂ ਐਡੇ ਬਹੁਤੇ ਗ੍ਰੈਜੂਏਟ ਪੜ੍ਹੇ ਲਿਖੇ ਨਹੀਂ, ਸਾਨੂੰ ਤਾਂ ਲੱਗਦਾ ਉਹਨਾਂ ਕਰਕੇ ਸਾਡੀ ਸਾਰੀ ਪਬਲਿਕ ਦੀ ਲੋੜ ਪਾਇਆ।
ਹਾਂ, ਸਾਰੇ ਨੂੰ ਜਾਣੀ ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਹਾਂ ਬਹਾਨਾ ਚਾਹੀਦਾ ਤੇ ਪੈਸਾ, ਰਜਿਸਟਰੀ ਹੋ ਗਈ, ਜਦੋਂ ਰਜਿਸਟਰੀ ਕਰਾਤੀ ਤੇ ਉਸ ਤੋਂ ਬਾਅਦ ਫਿਰ ਤਹਿਸੀਲਦਾਰ ਤੁਹਾਡੇ ਦਾ ਨਾਂ ਨਹੀਂ ਹੁੰਦੀ, 2 ਵੀ ਲੱਖ 2 ਲੱਖ ਰੁਪਈਆ ਰਿਸ਼ਵਤ ਵੀ ਉਹ ਮਿਲੂਗੀ, ਹੋਰ ਇਹੋ ਜਿਹੀਆਂ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ। ਪਤਾ ਉਹਨਾਂ ਨੂੰ ਵੀ ਹੈ ਵੀ ਇਹ ਲੀਗਲੀ ਹੋਣੇ ਆ, ਲੀਗਲੀ ਨਹੀਂ ਗੇ, ਹੱਕ ਹੈ, ਸਾਰਾ ਕੁਛ ਹੈ, ਪਰ ਉਹ ਫਿਰ ਕਿਤੇ ਕਾ ਕੇ ਮੰਨ ਲਓ ਚਾਹੇ ਉਹ ਲਾਲਚ ਕਹਿ ਲਓ ਜਾਂ ਫਿਰ ਉਹ ਕਹਿ ਲਓ ਵੀ ਹਾਂ ਵੀ।
ਅੰਕਲ ਮੈਨੂੰ ਇਹ ਦੱਸ ਵੀ ਚਾਰੇ ਹੁਣ ਤੁਸੀਂ ਇੱਥੇ ਖੇਤੀ ਕਰਦੇ ਜੀ, ਤੇ ਇੱਥੇ ਨਹਿਰ ਦਾ ਪਾਣੀ ਹਜੇ ਤੱਕ ਪਹੁੰਚਿਆ ਜਾਂ ਤੁਹਾਡੇ ਕਾਗਜ਼ਾਂ 'ਚ ਹੈਗਾ?
ਹਾਂਜੀ। ਨਹੀਂ ਜੀ,
ਨਹੀਂ ਹੈਗਾ। ਤੇ ਨਹਿਰ ਦਾ ਪਾਣੀ ਆ ਸਕਦਾ?
ਸ਼ਾਇਦ ਉਮੀਦਾਂ ਹੈ ਡੈਮਾਂ 'ਚ ਛੱਡਣਗੇ।
ਤੇ ਜਦੋਂ
ਕਈ ਥਾਈਂ ਇਹ bhuj ਦੇ ਨੇੜੇ ਤੇੜੇ ਆ ਗਿਆ, ਕੁਛ ਡੈਮਾਂ 'ਚ ਆਇਆ।
ਆ ਗਿਆ, ਆ ਗਿਆ, ਆ ਗਿਆ।
ਤੁਸੀਂ ਤਾਂ
ਕਿਹੜਾ ਪਿੰਡ ਸੀਗਾ? ਕਣਕਾਵਤੀ ਪਿੰਡ, ਉੱਥੇ ਨਹਿਰ ਕੱਢਤੀ ਉਹਨਾਂ ਨੇ, ਡੈਮ ਤੇ ਆ ਗਿਆ ਪਿੰਡ।
ਆ ਗਿਆ, ਪਾਣੀ ਪੈਣ ਲੱਗ ਗਿਆ।
ਹਾਂ, ਉਹ ਬਣਿਆ, ਨਹਿਰ ਤਾਂ ਬਣੀ ਹੋਈ ਆ।
ਨਹੀਂ, ਉਹ ਪਿੱਛੋਂ ਤੋਂ ਡੈਮ ਨਹਿਰ ਅੱਗੇ ਤਾਂ ਚਲੋ ਸਪਲਾਈਆਂ ਉਹਨਾਂ ਦਾ।
ਪਹਿਲਾਂ ਪਾਣੀ ਆਉਂਦਾ ਹੁੰਦਾ ਸੀ ਬਾਈ, ਟਾਈਮ ਨਾਲ ਪਾਣੀ।
ਮੈਨੂੰ ਇਹ ਦੱਸੋ ਕਿੰਨੀ ਕੀ ਰੁਪਈਏ ਜ਼ਮੀਨ ਲਈ ਸੀ ਇੱਥੇ ਆਣ ਕੇ ਤੁਸੀਂ ਉਰੇ?
ਅਸੀਂ ਇੱਥੇ ਜ਼ਮੀਨ ਮਤਲਬ ਸ਼ੁਰੂਆਤ ਤੋਂ 1650 ਨੂੰ ਆਹ ਜਿਹੜੀ 'ਚ ਤੁਸੀਂ ਬੈਠੇ ਆ ਲਈ ਸੀ।
ਇਹ 1650 ਨੂੰ ਆ
ਹਾਂ, ਫਿਰ ਵੱਧਦੀ ਵੱਧਦੀ ਅਸੀਂ ਇੱਥੇ 2-2.5 ਲੱਖ ਨੂੰ ਹੀ ਲਈ ਹੈ ਇੱਥੇ।
ਇੱਥੇ ਹੁਣ 2.5 ਲੱਖ।
ਹੁਣ ਇਹਨਾਂ ਦਿਨਾਂ ਦੇ ਵਿੱਚ ਆ ਪਿੱਛੇ ਲਈ ਹੈ, ਸਮਝੇ ਕਿ ਨਹੀਂ?
ਅੱਛਾ ਠੀਕ। ਇਹ ਦੱਸੋ ਵੀ ਉਂਝ ਟੋਟਲ ਜ਼ਮੀਨ ਤੁਹਾਡੇ ਕੋਲੇ ਕਿੰਨੀ ਆ ਚਾਰਾਂ ਭਰਾਵਾਂ ਕੋਲੇ?
ਵਾਲੇ ਪਾਸੇ ਬਸ 100 ਕਿੱਲਾ ਹੋਵੇ ਚਾਹੇ 10-5 ਕਿੱਲੇ ਉੱਤੇ ਹੋਊਗੀ।
25-25 ਕਿੱਲੇ ਆਉਂਦੀ ਹੈ। ਹੈਂ।
ਆਹ ਕੁਛ ਆ ਕੋਈ ਪਸ਼ੂ ਆ ਭਾਈ ਨੇ 25 ਮੱਝਾਂ ਹੁਣ ਵੇਚੀਆਂ 85,000 ਦੇ ਹਿਸਾਬ ਨਾਲ, 5-6 ਦਿਨ ਹੋ ਗਏ।
ਤੇ ਪਸ਼ੂ ਕਿੰਨੇ ਰੱਖੇ ਆਪਾਂ? ਕੀ ਗੱਲ ਹੋ ਗਈ, ਕਾਹਤੋਂ ਵੇਚਤੀਆਂ ਕਿ ਨਹੀਂ ਸਾਂਭਦੀਆਂ?
ਬਸ ਬਾਈ ਜ਼ਰੂਰਤ ਆਪਦੀ ਇਨਸਾਨ ਨੂੰ ਕਿਸੇ ਮੌਕੇ ਜ਼ਰੂਰਤ ਆ, ਮੱਝਾਂ ਤਾਂ ਹਜੇ ਵੀ ਇੰਨੀਆਂ।
ਕਿਹੜੇ ਭਾਈ ਸਾਹਿਬ ਨੇ ਵੇਚੀਆਂ ਆਪਣੇ?
ਦਲੌਰ ਬਾਈ ਦੇ।
ਅੱਛਾ, ਕਿਵੇਂ ਸੰਭਲਦੀਆਂ ਨਹੀਂ ਹੁਣ ਕਿ ਕੀ ਦਿੱਕਤ ਬਣ ਗਈ?
ਕੋਈ।
ਅੱਛਾ, ਜ਼ਮੀਨ ਦਾ ਸੌਦਾ, ਫੇਰ ਤਾਂ ਕੰਮ ਚੰਗਾ ਹੀ ਕੀਤਾ ਤੇ ਫੇਰ ਗਲਤ।
ਅੱਛਾ, ਉਹ 25 ਫੇਰ ਖੜੀਆਂ, ਕੋਈ ਨਹੀਂ, ਕਿਹੜਾ ਮੌਕਾ
ਕਿੰਨੀ ਲਈ ਜ਼ਮੀਨ ਵੈਸੇ ਇਹਨਾਂ ਨੇ?
ਹੈ।
ਕਿੰਨੀ ਲਈ ਜ਼ਮੀਨ? 6 ਕਿੱਲੇ, 6.5 ਕਿੱਲੇ। ਕੀ ਰੇਟ ਲਈ ਸੀ? 2.5 ਲੱਖ ਨੂੰ? 4.5 ਨੂੰ। ਇੱਥੇ ਆ ਜਾਓ ਮਾੜਾ ਜਿਹਾ ਨੇੜੇ ਆ ਜਾਓ, ਹੈਂ, ਆਵਾਜ਼ ਆ ਜੂਗੀ।
ਆਇਆ ਆਇਆ ਚਾਚਾ, ਦਿਖਦਾ ਨਹੀਂ।
4.5 ਨੂੰ ਇੱਥੇ ਨੇੜੇ, 4.5 ਨੂੰ। ਅੱਛਾ, ਕਿੱਥੇ ਆ ਜ਼ਮੀਨ ਉਹ? ਇੱਥੇ ਹੀ ਆ। ਤੇ ਵਧੀਆ ਫਸਲ ਵਗੈਰਾ ਹੁੰਦੀ ਉਹਦੇ ਚ? ਇੱਥੇ ਝੋਨੇ ਤੋਂ ਇਲਾਵਾ ਫਿਰ ਹਰ ਇੱਕ ਫਸਲ ਹੋ ਜਾਂਦੀ ਹੈ ਜੀ।
ਦੇਖੋ ਜੀ, ਤਕਰੀਬਨ ਅਸੀਂ ਸਰ੍ਹੋਂ ਬੀਜਦੇ ਹਾਂ,
ਅੱਛਾ,
ਕਣਕ ਬੀਜਦੇ ਹਾਂ, ਸੂਰਜਮੁਖੀ ਬੀਜਦੇ ਹਾਂ, ਬਾਜਰਾ ਵੀ ਬੀਜਦੇ ਹਾਂ। ਆਹ ਚੀਜ਼ਾਂ ਜ਼ਿਆਦਾ ਅਸੀਂ ਨਰਮਾ।
ਆਈਡੀਆ ਤੁਸੀਂ ਆਈਡੀਆ ਮੈਨੂੰ ਇਹ ਦੱਸ ਦਿਓ ਵੀ ਸਰੋਂ ਤੇ ਆਪਣਾ ਕਣਕ ਤੇ ਸਾਲ 'ਚ ਜਿੰਨੀਆਂ ਫਸਲਾਂ ਲੱਗਦੀਆਂ ਨੇ, ਆਈਡੀਆ ਕਿੰਨੀ ਕੁ ਕਮਾਈ ਹੋ ਜਾਂਦੀ ਘੱਟ ਤੋਂ ਘੱਟ?
ਹਾਂ, ਉਹ ਬਾਈ ਜੱਟਾਂ ਦਾ ਤਾਂ ਟਾਈਮ ਪਾਸ ਮਸਾਂ ਹੁੰਦਾ, ਕਿਤੇ ਰੱਬ ਨੇ ਮਾਰਤਾ ਨਰਮਾ ਜਮਾਂ 3-4 ਸਾਲਾਂ ਤੋਂ ਮਾਰੀ ਆਉਂਦਾ, ਤਕਰੀਬਨ ਪ੍ਰੋਫਿਟ ਹੈ ਨਹੀਂ, ਘਰ ਦੇ ਵੀ ਲੈ ਜਾਂਦਾ।
ਅੱਛਾ, ਨਰਮਾ ਲੈ ਜਾਂਦਾ, ਕਣਕ ਬਚਾਉਂਦੀ ਤੁਹਾਨੂੰ।
ਹਾਂ, ਕਣਕ ਰੱਬ ਕਰੇ ਉਹ ਸੁਹਾਗੇ ਨੂੰ ਉੱਤੋਂ ਮਾੜਾ ਮੋਟਾ ਲੇਬਲ ਕਰ ਜਾਂਦੀ ਹੈ, ਇੱਕ ਵਾਰੀ ਦੇਣਾ ਦੇਣਾ ਜਾਂ ਸਰੋਂ ਨਾਲ ਲੱਥ ਜਾਂਦਾ।
ਅੱਛਾ ਅੱਛਾ
ਜੇ ਨਰਮਾ ਵੀ ਟਿਕਾ ਗਿਆ ਇਸ ਸਾਲ ਲੱਗਦਾ ਸੁਖੀ ਹੋ ਜਾਈਏ।
ਅੱਛਾ, ਜੇ ਨਰਮਾ ਹੋ ਜੇ 25-30 ਮਣ ਨਿਕਲ ਆਵੇ ਕਿੱਲੇ ਦਾ।
ਹਾਂ, 30 ਮਣ 35 ਮਣ ਐਤਕੀ ਲੋਕਾਂ ਦੇ ਤੇ ਭਾਈ ਦੇ ਅਗਲੇ ਖੇਤਾਂ 'ਚ 30 ਦੀ 32 32 ਮਣ ਨਿਕਲਿਆ।
ਅੱਛਾ, ਇਹ ਕਹਿਣ ਦਾ ਭਾਵ ਵੀ ਮਾਰ ਜਿਵੇਂ ਪੰਜਾਬ 'ਚ ਪੈਂਦੀ ਉਵੇਂ ਤੁਹਾਨੂੰ ਪੈਂਦੀ ਹੈ ਇੱਥੇ ਅਜੇ।
ਹਾਂ, ਇੱਥੇ ਜਿੱਥੇ ਆਪਾਂ ਬੈਠੇ ਇੱਥੋਂ ਦੀ ਵੀ ਐਤਕੀ ਗੋਡੇ ਗੋਡੇ ਪਾਣੀ ਲੰਘ ਗਿਆ ਇੱਥੋਂ ਦੀ।
ਇੱਥੇ
ਔਰ
ਉਹ ਸਾਰਾ ਕੁਝ ਤੋੜਤਾ ਹੀ ਆ।
ਯਾਰ ਮੈਨੂੰ ਅੰਕਲ ਸਮਝ ਨਹੀਂ ਆਉਂਦੀ, ਕਦੀ ਤੁਸੀਂ ਕਹਿ ਦਿੰਦੇ ਅਸੀਂ ਕਾਲ 'ਚ ਰਹੇ ਆ, ਤੂੰ ਹੁਣ ਕਹੀ ਜਾਂਦਾ ਇੱਥੇ।
ਸਮਝ ਲੈ। ਫਿਰ ਮੈਂ ਤੁਹਾਨੂੰ 1987 ਤੋਂ ਪਹਿਲਾਂ ਆਖਿਆ ਨਾ,
ਹਾਂ, ਤੇ ਹੁਣ ਇੱਥੇ ਪਾਣੀ ਕਿਵੇਂ ਆ ਗਿਆ ਫਿਰ? ਤੁਸੀਂ
ਮਾਮੇ ਇੱਕ ਇੱਕ ਮਹੀਨਾ ਮੀਂਹ ਹਟਦਾ ਹੀ ਨਹੀਂ।
ਮੀਂਹ ਬਹੁਤ ਜ਼ਿਆਦਾ ਪੈਣ ਲੱਗ ਗਿਆ।
ਇੱਥੇ ਹੁਣ
ਤਾਂ ਜਦੋਂ ਪਿਆ ਬਾਈ ਬੈਠਾ ਆ ਵੀ kutch ਚ।
ਜਦੋਂ ਤੁਸੀਂ 1987 ਚ ਆਏ ਸੀ ਉਦੋਂ ਕਹਿੰਦੇ ਮੀਂਹ ਪੈਂਦਾ ਹੀ ਨਹੀਂ ਸੀ ਇੱਥੇ।
3-3 ਸਾਲ ਦੇ ਵੀ ਕਾਲ।
ਗੁਜਰਾਤ ਦੇ ਵਿੱਚ ਅਖਬਾਰਾਂ 'ਚ ਵੇਖ ਲਈ, ਪਹਿਲਾਂ ਇੱਥੇ ਮੀਂਹ ਬਹੁਤ ਘੱਟ ਆਉਂਦਾ ਸੀ, kutch ਦੀ ਖਾੜੀ ਕਹਿੰਦੇ ਸੀ ਕਦੇ, kutch ਦਾ ਰਣ ਕਹਿੰਦੇ, ਦੇਖੀ
ਅੱਛਾ ਰਣ, ਅੱਛਾ kutch,
ਰਣ ਮਤਲਬ ਵੀ ਬੰਜਰ
kutch ਦਾ ਰਨ।
ਉਹ ਰਾਣ ਆਫ kutch
ਹੈ।
ਅੱਛਾ
ਹੁਣ 1900 ਤਕਰੀਬਨ 80 ਤੋਂ ਬਾਅਦ ਆ ਜਿਹੜੀ ਕਿੱਕਰ ਹੈ ਨਾ ਪਹਾੜੀ, ਸਾਡੇ ਹੀ ਸੰਬੰਧਾਂ ਦੇ ਵਿੱਚ ਮੋਗੇ ਦੇ ਨਾਲ ਸਰਦਾਰ ਪਾਇਲਟ ਹੈਲੀਕਾਪਟਰ ਤੇ ਨਾ 1971 ਜਿਹੜਾ ਬੀਜ ਸਿੱਟ ਕੇ ਗਏ ਆ।
ਹਾਂ, ਇੰਦਰਾ ਗਾਂਧੀ
ਆ ਜਿਹੜੀ ਕਿੱਕਰ ਆ ਪਹਾੜੀ,
ਆ ਜਿਹੜੀ ਪਹਾੜੀ ਕਿੱਕਰ ਉੱਗੀ ਹੋਈ ਹੈ, ਇੰਦਰਾ ਗਾਂਧੀ ਨੇ ਸੱਟੀ ਆ ਇਹ, ਐ
ਹਾਂ ਉਹ ਹਾਂ ਬੀਜ ਬਾਹਰੋਂ ਲਿਆ ਕੇ, ਕਿੱਥੋਂ ਦਾ? ਇਜ਼ਰਾਈਲ ਤੋਂ।
ਇਜ਼ਰਾਈਲ ਤੋਂ ਲਿਆ ਕੇ ਸੱਟਿਆ ਵੀ ਇੱਥੇ।
ਹਾਂ, ਉਹ ਉਦੋਂ ਜਹਾਜ਼ ਦੇ ਵਿੱਚ ਜਦੋਂ ਇਹਦਾ ਹਮਲਾ ਹੁੰਦਾ ਨਾ 1971 ਦੇ ਵਿੱਚ, ਜੋ ਪਾਇਲਟ ਸਾਡੇ ਘਰੇ ਆ ਕੇ ਗੱਲਾਂ ਕਰਦੇ, ਹੋਰ ਸਾਨੂੰ ਨਹੀਂ ਪਤਾ।
ਹਾਂਜੀ
ਜਹਾਜ਼ ਦੀ ਲਾਈਟ ਸੀ ਨਾ ਜਦੋਂ ਵੱਜਦੀ ਸੀ, bhuj ਤੱਕ A to Z ਇਹ ਕਲੀਅਰ ਜਾਂਦੀ ਸੀ, ਸੜਕ ਅੱਗੋਂ ਖੁੱਲਮ ਖੁੱਲਾ ਦੀਂਦਾ ਸੀ।
ਹਾਂ ਹਾਂ, ਪੂਰਾ 20 ਕਿਲੋਮੀਟਰ ਤੱਕ ਐ ਸਿੱਧਾ ਦੀਦਾ ਸੀ।
ਜਹਾਜ਼ ਦੀ ਲਾਈਟ ਕਿਤੇ ਕੁਝ ਹੁੰਦਾ ਹੀ ਨਹੀਂ ਸੀ, ਰੁੱਖ ਤਾਂ ਹੈ ਹੀ ਨਹੀਂ ਸੀ kutch 'ਚ।
ਅੱਛਾ,
71 ਮੌਕੇ ਆਹ ਉਹਨਾਂ ਦਿਨਾਂ 'ਚ ਇਹਦੀ ਬੀਜ ਸਿੱਟਿਆ।
ਆ ਵੀ ਉਦੋਂ ਸੱਟਿਆ ਸਾਰਾ।
ਹੁਣ ਇਹ kutch ਦੇ ਵਿੱਚ ਇੰਨੀ ਜ਼ਿਆਦਾ ਕਿੱਕਰ ਹੋ ਗਈ, ਤੁਸੀਂ ਵੇਖ ਹੀ ਕਿਤੇ ਵੇਖਣਾ ਤੁਹਾਨੂੰ ਤੇ ਬੰਦਾ ਟੱਟੀ ਵੀ ਨਹੀਂ ਬਹਿ ਸਕਦਾ, ਇਹ ਜਿਹਾ ਇਲਾਕਾ ਹੈ, ਹਨਾ ਨਾ।
ਹਾਂ ਹਾਂ, ਵੇਖੇ ਜੰਗਲ ਹੀ ਬਣਿਆ ਪਿਆ। ਸਹੀ
ਇੰਨਾ ਉੱਥੇ ਕੋਈ ਜਾਨਵਰ ਨਹੀਂ ਲੰਘ ਸਕਦਾ, ਪਸ਼ੂ ਨਹੀਂ ਖਾ ਸਕਦਾ ਘਾਹ।
ਸਹੀ ਗੱਲ ਹੈ, ਸਹੀ।
ਔਰ ਇਹਦੀ ਹਰਿਆਵਲ ਨੂੰ ਵੇਖ ਕੇ ਨਾ ਟੈਂਪਰੇਚਰ ਜਿਵੇਂ ਠੰਡਾ ਹੁੰਦਾ। ਉਦੋਂ ਬਾਅਦ ਹੁਣ ਤਾਂ ਮੀਂਹ ਬਹੁਤ, ਕੋਈ ਅੰਤ ਹੀ ਨਹੀਂ ਮੀਂਹ ਦਾ।
ਇੱਥੇ ਹੁਣ arb sagar ਨਾਲ ਹੀ ਲੰਘਦਾ ਤੁਹਾਡੇ ਸਾਗਰ ਜਿਹੜਾ ਸਮੁੰਦਰ।
ਬਸ ਸਾਨੂੰ ਇੰਨਾ ਇਹਦਾ ਪੈਲੀ ਵਾਹੁੰਦੇ ਕਿੱਥੋਂ ਦੀ ਲੰਘਦਾ, ਉਹ ਸਮੁੰਦਰ ਖੜਾ ਇੱਥੇ 20-25 ਕਿਲੋਮੀਟਰ।
ਅੱਛਾ, ਨਹੀਂ arb sagar ਕਹਿੰਦੇ ਜਿਹੜਾ ਸਮੁੰਦਰ ਨਹੀਂ 20-25 ਕਿਲੋਮੀਟਰ, ਉਹਨੂੰ arb sagar ਕਿਹਾ ਜਾਂਦਾ।
ਹਾਂ 20-25 ਕਿਲੋਮੀਟਰ। ਹਾਂਜੀ,
arb sagar ਜਿਹੜਾ ਆਪਣੇ ਇੱਥੇ arb sagar ਕੋਈ ਓਸ਼ੀਅਨ ਕਹਿ ਦਿੰਦਾ, ਉਹ ਜਿਵੇਂ ਅਲੱਗ-ਅਲੱਗ ਦੇਸ਼ਾਂ ਨੇ ਆਪਦੇ ਨਾਲ ਲੱਗਦੇ ਸਾਗਰ ਨੂੰ।
ਹਾਂ
ਇੱਥੋਂ 20 ਕੁ ਕਿਲੋਮੀਟਰ ਤੇ ਆ ਉਹ।
20-25 ਹੈ।
20-22 ਕਿਲੋਮੀਟਰ ਦੇ
ਹਾਂ
ਫਿਰ ਇੱਥੇ kutch ਤੋਂ ਇਲਾਵਾ ਹੋਰ ਵੀ ਅਹਿਮਦਾਬਾਦ ਵਗੈਰਾ ਵੀ ਘੁੰਮਿਆ ਕਿ ਬਸ ਇੱਥੇ kutch 'ਚ ਹੀ ਰਹੇ ਜੇ?
ਨਾ ਨਾ ਕੋਈ ਕੰਮ ਮਤਲਬ ਕਦੇ ਕੋਈ ਦੁੱਖ ਸੁੱਖ ਕੋਈ ਜਾਈਦਾ ਕਿਤੇ
ਗੁਰਦੁਆਰੇ ਜਾਈਦਾ ਹੁੰਦਾ।
ਹਜ਼ੂਰ ਸਾਹਿਬ ਗੁਰਦੁਆਰੇ ਵੀ ਗਏ ਆ।
ਪੰਜਾਬ ਵੀ ਘੁੰਮਿਆ ਪੂਰਾ ਫਿਰ ਉਹ?
ਪੰਜਾਬ ਦੇ ਵਿੱਚ? ਹਾਂ ਹੁਣ 2 ਮਹੀਨੇ 'ਚ 2 ਚੱਕਰ ਲਾ ਕੇ, 2 ਮਹੀਨੇ 'ਚ ਕੋਈ ਦੁੱਖ ਦੇ ਸੁੱਖ ਦੇ
ਜਾਣ ਨੂੰ ਆਇਆ ਸੀ ਨਾ।
ਕਿੱਥੇ ਕਿੱਥੇ ਲਾਏ ਚੱਕਰ?
ਖੁਸ਼ੀ ਗਮੀ। ਮੈਂ ਮੁਕਤਸਰ ਸਾਹਿਬ ਗੁਰਦੁਆਰੇ ਗਿਆ ਹੀ ਗਿਆ, ਮੇਰੇ ਸਹੁਰੇ ਹਰੀ ਕੀ ਕਲਾ, ਹੋਰ ਰਿਸ਼ਤੇਦਾਰੀ।
ਸਹੁਰੇ ਹਰੀਕੇ ਕਲਾਂ।
ਹਾਂ ਤੇ ਆਪਦੇ ਸਾਰੇ ਰਿਸ਼ਤੇਦਾਰ ਆ ਉੱਥੇ ਪੰਜਾਬ 'ਚ, ਉੱਥੇ ਜਾਣਾ ਹੀ ਹੈ।
ਅੱਛਾ, ਹਰੀਏ ਵਾਲੇ ਕੌਣ ਆਪਣਾ?
ਮੇਰੇ ਨਾਨਕੇ ਹੈ।
ਆ ਤੇਰਾ ਸੀ ਨਾਨਕੇ ਹੈ, ਮਾਮੇ ਦੇ ਪੁੱਤ ਨੇ ਫੋਨ ਲਾਇਆ ਸੀ ਫਿਰ ਉਹ ਮੈਨੂੰ ਉਹਨੇ ਸਪੈਸ਼ਲ ਕਿਹਾ, ਮੱਲ੍ਹੀ ਸਾਹਿਬ ਕਹਿੰਦਾ ਮੇਰੇ ਭਰਾਵਾਂ ਕੋਲੇ ਜਾ ਕੇ ਆਈ ਹੈ।
ਹਾਂ ਹਾਂ
ਉਹ ਮਾਮੇ ਦਾ ਪੁੱਤ ਸੀ ਤੁਹਾਡੇ ਹੈਂ?
ਠੀਕ ਹੈ ਬਾਈ।
ਠੀਕ ਆ। ਕਿਵੇਂ ਆ ਵੀਰ ਟਿੰਡੇ ਵਾਲਾ ਬੋਲਦਾ ਹੀ ਨਹੀਂ।
ਵਧੀਆ ਵਧੀਆ।
ਇਹ ਵੀਰ ਨੇ ਬੜੀ ਸੋਹਣੀ ਗੱਲ ਕਹੀ, ਕਹਿੰਦਾ ਸਾਨੂੰ ਤਾਂ ਟਿੰਡਿਆਂ ਦੇ ਪੱਟੇ ਅਜੇ ਤੱਕ ਰਾਸ ਨਹੀਂ ਆਏ। ਇਹ ਕਿਹੜਾ ਕਹਿੰਦਾ ਸੀ ਤੁਹਾਨੂੰ ਐਡੇ ਐਡੇ ਟਿੰਡੇ ਉੱਥੇ ਨਰਮੇ ਦੇ ਆ? ਉਹ ਸੁਣਾ ਗੱਲ ਸਾਨੂੰ ਬਾਪੂ ਯਾਰ।
ਭਾਈ ਨੇ ਆਖੇ ਨਾ
ਹਾਂ
ਟੀਂਡੇ ਹੈ ਹੀ ਵਾਧੂ ਸੀ ਬਾਈ।
ਅੱਛਾ,
ਨਰਮੇ ਹੁੰਦੇ ਸੁੱਖ ਨਾਲ ਉਹ ਹੁੰਦੇ ਜੀ ਲੱਗਦਾ ਸੀ।
ਹੁਣ ਐਡੇ ਐਡੇ ਨਰਮੇ ਹੋਣ ਤੇ ਟੀਂਡੇ ਥੱਲੇ ਲੱਗੇ ਹੋਣ, ਜੀ ਤਾਂ ਆਪੇ ਲੱਗਣਾ।
ਉਹ ਉਹਨਾਂ ਵੇਲੇ 'ਚ ਕਹਿੰਦੇ 70-70 ਮਣ ਨਰਮਾ ਨਿਕਲਦਾ ਸੀਗਾ ਜਦੋਂ ਤੁਸੀਂ ਆਏ ਸੀ, ਸੱਚੀ
ਬਿਲਕੁਲ।
ਉਹਦਾ ਨਾਮ, ਉਹਦਾ ਨਰਮੇ ਦਾ ਮੋਤੀ ਨਾਂ ਸੀ ਬਾਈ, ਬਹੁਤ ਤਕੜਾ।
ਗੱਲ ਆ?
ਜੇ ਟੀਂਡਾ ਖਬਰ ਟੀਂਡਾ ਕਿਸੇ ਮਗਰ ਚਲਾ ਦਿੰਦਾ ਨਾ।
ਮਤਲਬ ਇਸ ਗੱਲ 'ਚ ਕੋਈ ਸ਼ੱਕ ਨਹੀਂ, ਇੱਥੇ 40-40 ਮਣ ਲੋਕਾਂ ਦੇ ਐਵਰੇਜ ਆਉਂਦੀ ਰਹੀ ਹੈ।
ਐਵਰੇਜ ਨਰਮੇ ਦੀ।
ਜੇ ਤੁਸੀਂ 70 ਮਣ ਕਹਿੰਦੇ ਆ ਨਾ, ਇੱਕ ਪਰਿਵਾਰ ਦਾ 70 ਮਣ ਨਿਕਲਿਆ ਸੀਗਾ, ਉਹ ਸਭ ਦੇ 70 ਮਣ ਨਹੀਂ ਨਿਕਲਦੇ।
ਅੱਛਾ
ਜੇ ਉੱਠ ਕੇ ਕੋਈ ਆਖਦੇ ਨਾ,
ਉਹ ਪਤਾ ਕੀ ਸੀ, ਜਿਵੇਂ ਗਵਾਰੇ ਗੋਰੇ ਵਾਲੀ ਜਗ੍ਹਾ ਹੋ ਗਈ, ਛੰਮਾ ਬਾਣ ਹੋ ਗਿਆ।
ਰੇ ਪਾਤੀ ਦੇਸੀ।
ਉਹਨਾਂ ਦੇ ਸਰਦਾਰ ਜੀ 400-500 ਭੇਡ ਬੱਕਰੀ ਸੀ, ਪੂਰੀ ਰੂੜੀ ਚੜੀ ਸੀ।
ਅੱਛਾ, ਠੀਕ ਆ, ਉਹਦੇ ਕਰਕੇ ਵੀ ਉਹ ਨਰਮਾ ਚੰਗਾ ਹੋ।
ਹਾਂ, ਸਮਝੇ ਜੀ? ਆਮ ਲੋਕਾਂ ਦੇ 30, 35, 40 ਮਣ ਦੀ ਐਵਰੇਜ ਵਾਂਗੂ ਆਉਂਦੀ ਰਹੀ ਹੈ।
ਕਿੰਨੇ ਟਰੈਕ? ਅੱਛਾ ਅੱਗੇ।
ਅੱਜ ਵੀ ਕਈਆਂ ਦੇ ਆਉਂਦੀ ਹੋਊਗੀ ਇਸ ਧਰਤੀ 'ਚ। ਇਹ ਨਹੀਂ ਵੀ ਜੇ ਸਾਡਾ ਇਲਾਕਾ ਨੀਵਾਂ ਹੈ ਸਰਦਾਰ ਜੀ, ਆ ਸੜਕ ਨਹੀਂ, 3 ਕਿਲੋਮੀਟਰ GT national ਸੜਕ ਹੈ, ਇਹਦਾ ਨੰਬਰ ਦਾ ਤਾਂ ਪਤਾ ਨਹੀਂ ਕੀ ਅੱਜ ਕੱਲ੍ਹ ਹੈ।
ਹੂੰ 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 ਆਓ।
8 ਨੰਬਰ ਹਾਈਵੇ ਸੜਕ ਜਾ ਰਹੀ ਹੈ 2 ਕਿਲੋਮੀਟਰ ਦੇ ਆਪਣੇ ਘਰ ਤੋਂ, ਨਾਲ ਰੇਲਵਾਈ ਹੈ।
ਅੱਛਾ
ਰੇਲਵਾਈ ਦੀ ਕਿਲੋਮੀਟਰ ਆ ਨਾ, ਇੱਕ ਇੱਕ ਏਕੜ 3 ਪੁਲਾਂ ਤੋਂ ਮਿੱਟੀ ਖਿੱਚ ਗਿਆ।
ਅੱਛਾ।
ਹੁਣ ਬਹੁਤ ਜ਼ਬਰਦਸਤ 2-3 ਸਾਲਾਂ, ਮੇਰਾ 10-12 ਸਾਲਾਂ 'ਚ ਰੇਲ ਤੇ ਜ਼ੋਰ ਲਾਈ ਜਾਂਦੇ ਆ, ਹੁਣ ਪੂਰੀ ਮਜ਼ਬੂਤ ਬਣਾਈ ਹੈ।
ਹੂੰ
ਤੇ ਜਿਹੜੀ ਰਹਿ ਗਈ ਰੋਡ, ਰੋਡ ਤੋਂ 3 ਕਿਲੋਮੀਟਰ ਤੱਕ ਨਾ, 3 ਕਿਲੋਮੀਟਰ ਤੱਕ ਤੁਸੀਂ ਅੱਜ ਵੇਖ ਸਕਦੇ, ਇਕੱਲਾ ਇਹ ਨਹੀਂ ਬਾਈ ਨੇ ਬੋਲਤਾ ਤਾਂ ਮਿੱਟੀ ਮੀਂਹ ਨੇ ਉੱਤੋਂ ਦੀ ਉਛਲ ਕੇ ਰੇਲ ਐਡੀ ਰੋਡ ਦੇ ਉੱਤੋਂ ਦੀ ਗਈ ਹੈ।
ਹੂੰ ਇੰਨਾ ਇੰਨਾ ਮੀਂਹ ਪੈਂਦਾ।
ਔਰ ਸਾਡਾ ਏਰੀਆ ਰੇਲ ਜਦੋਂ ਰੇਲ ਦੇ ਉੱਤੋਂ ਦੀ ਜਾਂਦਾ ਨਾ ਪਾਣੀ, ਇੰਨਾ ਇੰਨਾ ਹੁੰਦਾ ਪਾਣੀ ਮੇਰੇ ਇਲਾਕੇ 'ਚ।
ਹੂੰ
ਉਹ ਰੇਲਵੇ ਦੇ ਨਾਲ ਸੜਕ ਦੇ ਨਾਲ ਜਾ ਕੇ ਵੇਖ ਸਕਦੇ।
ਪਹਿਲਾਂ ਕਹਿੰਦੇ ਵੀ ਸੋਕਾ ਸੀ ਤੇ ਹੁਣ ਸਾਲਾ ਡੋਬਾ ਹੋ ਜਾਂਦਾ।
ਪਰ ਜਦੋਂ ਪਰਮਾਤਮਾ ਤੁਸੀਂ ਪਹਿਲਾਂ ਅੱਖ ਝਪਕਦੇ 'ਚ ਕੀ ਨਹੀਂ ਪੰਜਾਬ 'ਚ ਕੀ ਕਰਤਾ ਰੱਬ ਨੇ,
ਆਏ ਤਾਂ ਉਹਨਾਂ ਨੇ ਪੈਸੇ ਵੀ ਪਾਏ ਸੀ ਬਾਈ।
ਹੂੰ ਆਹੋ ਉੱਥੇ
ਇਹ ਤਾਂ ਉਹਦੇ ਅੱਗੇ ਆ ਕੰਨ ਫੜੇ ਮਿੰਟ 'ਚ ਸੋਕਾ।
ਹਾਂ ਮਿੰਟ ਚ ਹੀ ਸੀ ਡੋਬਾ। ਕਹਿੰਦੇ ਸੋਕਾ ਝੱਲਿਆ ਜਾਂਦਾ, ਡੋਬਾ ਨਹੀਂ ਝੱਲਿਆ ਜਾਂਦਾ।
ਬਾਈ ਵੈਸੇ ਤਾਂ ਸਾਰਾ ਕੁਝ ਹੀ ਔਖਾ ਹੈ, ਰੱਬ ਸੁਖੀ ਰੱਖੇ ਹੈ ਨਾ, ਨਾ ਸੋਕਾ ਝੱਲੀਦਾ ਤੇ ਨਾ ਜ਼ਿਆਦਾ ਮੀਂਹ ਝੱਲੀਦਾ, ਰੱਬ ਮਿਹਰ ਕਰੇ, ਬਾਕੀ ਉਹਦੇ ਹੁਕਮ 'ਚ ਹੈ।
ਹੂੰ ਇੱਥੇ ਫਿਰ ਆੜਤਾਂ ਉੜਤਾਂ ਵਾਲਾ ਸਮਾਂ ਹੈਗਾ ਜਿਵੇਂ ਪੰਜਾਬ 'ਚ?
ਉਹ ਕੁਛ ਇੱਥੇ ਪੰਜਾਬ ਵਾਲਾ ਨਹੀਂ, ਇੱਥੇ ਤਾਂ ਦਵਾਈ ਆਧਾਰ ਆਉਂਦੀ ਹੈ, ਜੋ ਮਰਜ਼ੀ ਰੇਟ ਲਾਉਂਦੇ ਆ, ਸਮਝੇ ਕਿ ਨਹੀਂ?
ਹਾਂ, ਤੇ ਇੱਥੇ ਠੇਕਾ ਠੂਕਾ ਕੀ ਹੈ ਜ਼ਮੀਨਾਂ ਦਾ?
ਪੰਜਾਬ ਵਾਲਾ ਠੇਕਾ ਬਾਈ ਕੋਈ ਕਿਵੇਂ, ਕੋਈ 15 20 ਤਕਰੀਬਨ 10 12, ਜਿਵੇਂ ਕਿਸੇ ਨੂੰ ਸੂਤ ਲਾਦਾ, ਜਿਹੋ ਜਿਹੀ ਜ਼ਮੀਨ ਆਏ ਲਈ।
ਅੱਜ ਜੇ ਲੈਣੀ ਹੋਵੇ ਮੈਂ ਤਾਂ ਕੀ ਰੇਟ ਮਿਲ ਜੂਗੀ ਆਪਾਂ ਨੂੰ?
ਬਈ ਆ ਪਕਾਈ ਕਰਿਆ ਪਤਾ ਲੱਗੂਗਾ, ਮੈਂ ਤਾਂ ਨਾ ਲਈ ਇਹਨਾਂ ਦੇ ਹੈ
ਇਹਦੀ ਹਾਈਐਸਟ ਰੇਟ ਕਿੰਨਾ ਹੋਊ ਚੰਗੀ ਜ਼ਮੀਨ ਦਾ, ਜੇ ਚੰਗੀ ਜ਼ਮੀਨ ਲੈਣੀ ਹੋਵੇ ਤਾਂ?
ਤਕਰੀਬਨ 20 22 ਤੱਕ ਹੋ ਸਕਦਾ
20-22 ਲੱਖ
ਨਹੀਂ ਨਹੀਂ।
ਨਾ। ਠੇਕੇ ਦੇ ਨੇ ਤੁਸੀਂ?
ਠੇਕੇ ਤੇ ਨਹੀਂ, ਮੁੱਲ ਲੈਣੀ ਹੋਵੇ ਤਾਂ
ਹਾਂ, ਮੁੱਲ ਵੀ ਹੁਣ ਜਿਵੇਂ ਸੜਕ ਦੇ ਨਾਲ ਆ ਸਾਡੇ 19 ਲੱਖ ਦੀ ਵਿਕੀ ਹੈ, 15 ਲੱਖ ਦਾ ਕਿੱਲਾ ਜਮਾਂ ਸੁੱਕਾ ਵਿਕਿਆ।
ਜਿਵੇਂ ਹੁਣ ਪਿਛਾਂਹ ਹਟਵੀਂ 2-3 ਕਿਲੋਮੀਟਰ।
ਇਸ ਤਰ੍ਹਾਂ ਜ਼ਮੀਨਾਂ ਜ਼ਮੀਨਾਂ ਦਾ ਨਾ ਸਰਦਾਰ ਜੀ, ਜਿਹੋ ਜਿਹੀ ਕੀ ਜ਼ਮੀਨ ਹੈ ਨਾ,
ਅੱਛਾ, ਸੜਕ ਦੇ ਨਾਲ ਇਹ ਰੇਟ ਵੀ ਆ, ਇੱਧਰ ਵੀ ਜ਼ਮੀਨਾਂ ਦੀ ਕਦਰ ਪੈਣ ਲੱਗ ਗਈ ਹੈ।
ਆ ਤਾਂ ਤੁਹਾਡੇ ਸਾਹਮਣੇ ਆਵੇ, ਆਪਣੇ ਘਰ ਦੇ ਨਾਲ ਹੀ ਹੈ, ਅੱਧਾ ਕਿਲੋਮੀਟਰ ਹੀ ਸੜਕ ਦੇ ਨਾਲ 15 ਨੂੰ। ਉਸ ਵਕਤ ਸਾਨੂੰ 1600 ਦੀ ਮਿਲਦੀ ਸੀ।
ਤੇ ਕਿੰਨੀਆਂ ਮੋਟਰਾਂ ਆਪਣੇ ਖੇਤਾਂ ਦੇ ਵਿੱਚ ਹੁਣ?
ਮੋਟਰਾਂ ਦਾ ਮੇਰਾ ਖਿਆਲ ਸਾਡੇ ਚਾਰਾਂ ਭਰਾਵਾਂ ਕੋਲੇ 13 14 ਹੋਣੀਆਂ।
15
100 ਕਿੱਲਿਆਂ 'ਚ 13 14 ਮੋਟਰਾਂ ਹੈ।
ਇੱਕ ਮਿੰਟ, ਇੱਕ ਮਿੰਟ, 1, 2, 3, 4।
13 14 ਹੈ।
ਤੇ ਕਿੰਨੇ ਕਿੰਨੇ HP ਦੀਆਂ ਨੇ?
ਸਭ 50 ਦੀਆਂ ਹੀ ਹੈ।
40 ਦੀਆਂ, 50 ਦੀਆਂ, 40 ਦੀਆਂ।
ਤੇ ਬਿੱਲ ਬੁੱਲ ਕਿੰਨਾ ਆ ਜਾਂਦਾ 13 14 ਮੋਟਰਾਂ ਦਾ ਸਾਲ ਦਾ?
ਤਿਲ ਦਲੌਰਿਆ ਕਿੰਨਾ ਇਹਦਾ? 86 ਕਿੰਨਾ?
ਜਿਹੜੀਆਂ ਤਾਂ ਪੁਰਾਣੀਆਂ ਉਹਨਾਂ
52,000।
2.5 ਲੱਖ,
ਦਾ ਤਾਂ ਮੀਟਰ ਨਹੀਂ ਲੱਗੇਗੇ, ਮੈਨੂੰ ਲੱਗਦਾ ਥੋੜਾ ਹੀ ਆਉਂਦਾ ਉਹਨਾਂ ਦਾ
5 ਲੱਖ ਰੁਪਏ
ਫਿਕਸ ਆਉਂਦਾ।
ਤਾਂ 5 ਲੱਖ।
ਬਸ ਫੈਕਸ ਹੈ ਕੋਈ ਦੂਜੀ।
ਵੀ 5 ਲੱਖ ਰੁਪਈਆ ਸਾਲ ਦਾ 13 14 ਮੋਟਰਾਂ ਦਾ ਤੁਸੀਂ 5 ਲੱਖ ਰੁਪਈਆ ਬਿੱਲ ਹੀ ਭਰਦੇ ਜੇ।
ਤੇ ਹੋਰ
ਭਾਵੇਂ ਤੁਹਾਨੂੰ ਖਰਚੇ ਆ ਪੈ ਜਾਂਦੇ ਆ।
5 ਲੱਖ ਬਿੱਲ ਹੋ ਗਿਆ, ਇੱਕ ਮੋਟਰ ਦਾ ਲੱਖ ਰੁਪਇਆ ਮੇਨਟੇਨੈਂਸ ਖਰਚਾ ਆ ਜਾਂਦਾ ਹੈ। ਉਹਦਾ ਕਾਰਨ ਹੈ ਵੀ ਜਿਹੜੀ ਮੋਟਰ ਨਵੀਂ ਪਾਤੀ ਉਹ ਸਾਲ ਡੇਢ ਸਾਲ ਦੀ ਉਹ ਲਾਈਫ ਹੈ, ਕਿਉਂਕਿ ਫਿਰ ਕਦੇ ਸੁੰਡ ਜਿਹੜੀ ਪਾਈਪ ਹੈ ਡਿਲੀਵਰੀ ਉਹ ਪਾਟਣੀ ਸ਼ੁਰੂ ਹੋ ਗਈ, ਕਦੇ ਕੇਬਲਾਂ ਪੈਂਚਰ ਹੋਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਕੇਬਲਾਂ ਬਹੁਤ ਮਹਿੰਗੀਆਂ ਨੇ, ਵੱਡੀਆਂ ਮੋਟਰਾਂ ਨੇ।
ਹੂੰ। ਇਹ ਬੋਰ ਤੇ ਫਿਰ 10 ਲੱਖ ਰੁਪਈਆ ਖਰਚਾ ਆ ਜਾਂਦਾ ਕਹਿੰਦੇ ਵੀ।
ਨਹੀਂ, ਬੋਰ ਦਾ
5 5.5 ਲੱਖ ਟੋਟਲ ਬੋਰ ਮੋਟਰਾਂ ਵਿੱਚ ਮਟੀਰੀਅਲ ਵਿੱਚ ਕਨੈਕਸ਼ਨ
ਕੱਲੇ ਬੋਰ ਦਾ ਨਾ, ਬੋਰ ਦਾ 500 ਰੁਪਇਆ। ਹਾਂ, ਸਾਰੇ ਦੀ ਹੈ, ਬਾਕੀ
ਸਾਰੇ ਦੀ
ਤੇ ਜੇ
ਕੱਲਾ
ਉਹ
ਬਾਈ ਬੋਰ ਟੁੱਟ ਜੇ ਫਿਰ ਤਾਂ ਲੱਖ
ਫਿਰ ਸਾਰਾ ਕੁਝ ਮਟੀਰੀਅਲ ਅੰਦਰ ਵੀ ਰਹਿ ਆਉਂਦਾ।
ਉੱਤੋਂ ਚੀਜ਼ਾਂ ਡਿੱਗ ਪੈਂਦੀਆਂ।
ਸਾਡੀਆਂ ਬਾਈ ਪੰਜ ਛੇ ਮੋਟਰਾਂ ਰਹਿ ਗਈਆਂ ਵਿੱਚ ਬੋਰਾਂ ਨਿਕਲੀਆਂ, ਬੋਰ ਹੋ ਗਏ ਖਰਾਬ,
ਹੂੰ।
ਇਹੋ ਜਿਹੇ ਖਰਚੇ ਜ਼ਿਮੀਂਦਾਰਾਂ ਮਾਰਦੇ ਨੇ।
ਬੋਰਾਂ ਦੇ ਵਿੱਚ ਹੀ ਰਹਿ ਗਈਆਂ।
ਹਾਂ,
ਬੋਰਾਂ ਦੇ ਵਿੱਚ ਰਹੀ।
ਤੁਸੀਂ ਫਿਰ ਤਿੰਨ ਭਰਾ ਜੇ, ਤੁਹਾਡਾ ਨਾਂ ਵੱਡਾ ਕੀ ਨਾਂ?
ਮੇਰਾ ਗੁਰਮੇਲ ਸਿੰਘ।
ਗੁਰਮੇਲ ਸਿੰਘ,
ਗੁਰਮੇਲ ਸਿੰਘ ਆਪਣਾ,
ਬਲੌਰ ਸਿੰਘ,
ਬਲੌਰ ਸਿੰਘ, ਦਲਾਲ
ਬਲੌਰ ਸਿੰਘ ਆਪਣਾ ਹੀ, ਦਲਾਵਰ ਸਿੰਘ।
ਬਲੌਰ ਸਿੰਘ,
ਦਲਾਵਰ ਸਿੰਘ ਕਿ ਦਲੌਰ ਸਿੰਘ?
ਦਲਾਲ ਸਿੰਘ
ਪੰਜਾਬ 'ਚ ਤਾਂ ਦਲੌਰ ਸਿੰਘ ਸੀ, ਇੱਥੇ ਦਲਾਵਰ।
ਮੂਹਰੇ ਸੀਰਾ ਸਿੰਘ।
ਅੱਛਾ, ਇੱਥੇ ਉਹ ਕੱਛੀ ਬਾਈ ਦਲਾਵਰ ਹੈ ਨਾ, ਦਲਾਵਰ ਭਾਈ। ਅੱਛਾ, ਤਿੰਨ ਭਰਾ ਤੇ ਆਪਣਾ ਚੌਥਾ ਭਾਈ।
ਇੱਕ ਆ ਰਹਿ ਗਿਆ ਬਾਈ।
ਚੌਥਾ ਭਾਈ ਗੁਜ਼ਰ ਗਿਆ ਜੀ।
ਗੁਜ਼ਰ ਗਿਆ।
ਕੀ ਗੱਲ ਬਣ ਗਈ ਸੀ?
ਬਸ ਜੀ, ਗੁਰੂ ਹੀ ਜਾਣੇ ਕੀ ਬਣ ਗਿਆ ਕੀ ਨਹੀਂ। ਉਹ ਖੇਤ ਬੈਠਾ ਸੀਗਾ ਤੇ ਕਿੱਕਰ ਥੱਲੇ ਅਸੀਂ ਤਾਂ ਵੇਖਿਆ ਜਾ ਕੇ ਇਹ ਕੀੜਾ ਹੋ ਗਿਆ ਜਾਂ ਕੀ ਹੋ ਗਿਆ।
ਹਾਂ,
ਕੋਈ ਕਹਿੰਦਾ ਉਹਨੇ ਦਵਾਈ ਪੀ ਲਈ, ਕੋਈ ਅਸੀਂ ਇੱਕ ਇੱਥੋਂ ਮਾਸ
ਕਾਲਾ ਕਾਲਾ ਰੰਗ ਹੋ ਗਿਆ ਸੀ ਉਹਦਾ,
ਨੀਲਾ ਰੰਗ ਹੋ ਗਿਆ।
ਫਟ ਗਿਆ ਸੀ, ਕੋਈ ਦਵਾਈ
ਜਦੋਂ ਅਸੀਂ ਜਾ ਕੇ ਐਂ ਚੱਕਣ ਲੱਗੇ, ਹੱਥ ਲਾਇਆ, ਉਹ ਮੇਰੇ ਹੱਥ 'ਚ ਹੀ ਆ ਗਿਆ ਸਰ।
ਆ ਦੇਖਿਆ ਜੀ, ਆ ਇੱਥੇ ਨਾ ਮਾਸ
ਮਾਸ ਹੱਥ 'ਚ ਆ ਗਿਆ ਸੀ।
ਕਾਲਾ ਰੰਗ।
ਫਟ ਗਿਆ ਸੀ ਛਾਤੀ।
ਇਹ ਕੀ ਚੱਕਰ ਬਣਿਆ ਹੋਵੇ ਫਿਰ?
ਗੁਰੂ ਜਾਣੇ ਜੀ।
ਖੇਤੋਂ ਚੱਕਿਆ ਫਿਰ ਤੁਸੀਂ?
ਖੇਤੋਂ ਖੇਤੋਂ ਉਹ ਚੰਗੇ ਭਲੇ ਹੀ ਦੱਸਦੇ ਫਿਰਦੇ ਆ, ਪ੍ਰਸ਼ਾਦ ਬਣਾ ਕੇ ਖਾਦਾ, ਨਰਮੇ ਨੂੰ ਸਪਰੇਅ ਕਰਦੇ ਆ।
ਤੇਰਾ ਭਲਾ।
ਇੱਕ ਹਿੰਦੁਸਤਾਨ ਟਰੈਕਟਰ ਸੀ, ਉਹਦਾ ਰੈਡੀਏਟਰ ਲੈ ਕੇ ਗਏ ਸੂਟ ਕਰਾਉਣ ਦੀ ਸਾਨੂੰ।
ਹਾਂ,
ਇਹ ਆਏ ਤਾਂ ਬਾਅਦ ਚ ਵੇਖਿਆ ਉਹ
ਕੋਈ ਲੜੇ ਨਹੀਂ।
ਉਹਦੇ ਪਰਿਵਾਰ ਬੱਚੇ।
ਆ ਮੁੰਡਾ ਉਹਦਾ
ਤੇਰੇ ਪਾਪਾ ਉਹ ਤੇਰਾ ਭਲਾ ਜੀ ਸੀ। ਇਹ ਫਿਰ ਇੱਕ ਹੀ 1.25 ਲੱਖ ਹੀ ਹੈ।
ਨਹੀਂ, ਦੋ ਦੋ ਭਰਾ ਦੇ,
ਇੱਕ ਇੰਗਲੈਂਡ ਗਿਆ ਨਹੀਂ
ਇੰਗਲੈਂਡ ਗਿਆ, ਇੱਕ ਇੰਗਲੈਂਡ ਆ ਤੇ ਇੱਕ ਇਹ ਆ। ਹੈਂ, ਤੇ ਆਪਣੇ ਆਪਣੇ ਬੱਚੇ ਕਿੰਨੇ?
ਤੇ ਮੈਂ ਹੁਣ
ਆਪਣੇ ਦਾ ਜਗ੍ਹਾ।
ਇੱਕ 1.25 ਲੱਖ ਹੀ ਆਪਣੇ।
ਹਾਂ,
ਇੱਕ ਮੁੰਡਾ ਰੁਕ ਗਿਆ ਸੀ ਉਹ।
ਗੁੜੀਆ ਵਿਆਹੀ ਹੈ। ਤੇ ਅੰਕਲ ਦੇ ਦਲਾਓ
ਇੱਕ ਮੁੰਡਾ
ਇਹਦੇ 20 ਸਾਲਾਂ ਪਿੱਛੋਂ ਇਹ ਭਾਈ ਦੇ ਦੋ ਕੁੜੀਆਂ ਸੀ ਉਦੋਂ ਤੋਂ ਹੀ ਲਿਖ ਲਿਖਾ।
ਇੱਕ ਮੁੰਡਾ ਤੇ ਸਮਝ ਲਾ ਕੁੜੀ ਉਹ ਦਿੱਤੀ ਸੀ,
ਤੇ ਕੁੜੀ ਇੱਕ ਇਹਨੂੰ ਦੇਤੀ ਤੇ ਉਹ ਇਹਦਾ ਮੁੰਡਾ ਇੱਕ ਉਹ ਕਿੱਥੇ
ਉਹ ਪੜ੍ਹਨ ਗਿਆ
ਪੜ੍ਹਨ ਗਿਆ ਹੁਣ।
ਪੜਨ ਗਿਆ? ਉਹ ਛੋਟਾ ਇੱਕ ਆ ਅੰਕਲ ਬਿੱਟੂ ਦਾ ਹੈ।
ਹਾਂਜੀ, ਹਾਂ,
ਬਿੱਟੂ ਵੀ ਹੈ। ਕੀ ਨਾਂ ਆਪਣਾ?
ਮਨਿੰਦਰ ਜੀ,
ਮਨਿੰਦਰ। ਉੱਚੀ ਬੋਲ ਮਾੜਾ ਜਿਹਾ।
ਮਨਿੰਦਰ ਜੀ।
ਕਿਹੜੀ ਕਲਾਸ ਚ ਪੜਦਾ ਹੁਣ?
ਬਾਹਰ।
ਕਰ ਲਈ 12ਵੀਂ? ਹੁਣ ਗਾਂਹ ਕੀ ਕਰਨਾ?
ਹੁਣ ਖੇਤੀ ਕਰਾਂਗੇ।
ਖੇਤੀ ਆਉਂਦਾ ਸਵਾਦ ਖੇਤੀ ਕਰਨ ਦਾ?
ਅੱਛਾ,
ਆਈ ਹੈ ਭਰਾ।
ਨਹੀਂ ਜੀ, ਇਹ ਮੁੰਡਾ ਤੁਹਾਨੂੰ ਮੈਂ ਪਹਿਲਾਂ ਦਾ ਕੰਮ ਨੂੰ ਤੁਸੀਂ ਕਿਤੇ ਵੇਖੋ ਤਾਂ ਵਾਹਿਗੁਰੂ ਤੋਂ ਡਰ ਕੇ ਕਿਤੇ ਦੋ ਬੰਦੇ ਜਿਹਨਾਂ ਕੰਮ ਕਰਦਾ, ਪੜ੍ਹਨ ਚ ਨਹੀਂ ਇਹਦੇ ਦਿਲ ਚ।
ਹਾਂ ਵੇਲਾ ਤਾਇਆ ਤੇਰਾ ਮਰੀਜ਼ ਆ, ਵੇਲਾ ਨਹੀਂ ਤਾਂ ਤਾਇਆ ਤੇਰੀ ਸੋਭਾ ਕਰਦਾ।
ਨਹੀਂ ਨਹੀਂ,
ਤੇ ਆਪਣਾ ਚੱਲ ਵਸਿਆ ਸੀ
ਹਾਂ
ਭਰਾ ਹਨਾ, ਉਹਨੂੰ ਉਹ ਕੀ ਦਿੱਕਤ ਬਣੀ ਸੀ?
ਬਸ ਬਾਈ ਮੁਕੱਦਰਾਂ ਦੀਆਂ ਡਿੱਥਾਂ।
ਗੁੱਸਾ ਅੱਜ ਕੱਲ੍ਹ ਜਿਹੜਾ ਬੱਚਿਆਂ 'ਚ ਨਾ, ਉਹ ਵੀ ਸਹਿਣਸ਼ੀਲ ਤੋਂ ਵੱਧ ਹੈ।
ਉਹ ਬਾਈ ਦਾਰੂ ਥੋੜ੍ਹੀ ਜਿਹੀ ਵੱਧ ਪੀ।
ਕਿਉਂਕਿ ਦੇਖੋ, ਮਾਂ ਬਾਪ ਨੇ ਡੱਕਣਾ ਹੁੰਦਾ, ਜਿੱਥੇ ਮਾਂ ਬਾਪ ਬ੍ਰੇਕ ਮਾਰਦੇ ਨੇ ਬੱਚੇ ਫਿਰ ਉਸ
ਦਾਰੂ ਦੂਰੂ ਸੀ ਨਾ, ਨਾਲੇ ਕਹਿੰਦੇ ਗੁਜਰਾਤ ਚ ਦਾਰੂ ਬੈਨ ਆ ਭੈਣ।
ਜਿੰਨੀ ਗੁਜਰਾਤ ਚ ਦਾਰੂ ਇੰਨੀ ਕਿਤੇ ਨਹੀਂ ਗੀ ਜੀ।
ਚੀਜ਼ਾਂ ਦਾ।
ਚੰਗਾ ਭਲਾ।
ਹੈਂ
ਘਰੇ ਘਰੇ ਉਹ ਘਰ ਘਰ ਹਰਾਮ ਜਾਦੇ ਦਾਰੂ ਵੇਚਣ ਵਾਲੇ ਥੈਲੀਆਂ ਫੜਾ ਜਾਂਦੇ ਆ, ਹੋਰ ਕੀ ਹੈ।
ਇੱਥੇ ਨਾਲੇ ਗੁਜਰਾਤ ਨੇ ਕਿਹਾ ਇੱਥੇ ਤਾਂ ਬੈਨ ਆ, ਪੁਲਿਸ ਵਾਲੇ ਕਹਿੰਦੇ ਯਾਰ ਦਾਰੂ ਨਹੀਂ ਪੀ ਸਕਤੇ ਆਪ।
ਬੈਣ ਸੁਆਹ ਸੱਪਾਂ ਕੱਢਣਾ ਪੁਲਿਸ ਵਾਲੇ ਖੁਦ ਹੀ ਉਹ ਹਫ਼ਤੇ ਲੈ ਲੈ। ਹੁਣ ਤੂੰ ਆਖੇਗਾ ਸ਼ਰਾਬਾਂ ਦੀ ਗੱਲ ਬੋਲਣਾ ਆਪਣਾ ਕੱਟਣਾ ਚਾਹੀਦਾ, ਗਲਤ ਹੈ ਤੇ ਕਰਾਉਂਦੀ ਹੈ ਪੁਲਿਸ ਦੇ, ਨਹੀਂ ਤਾਂ ਕੋਈ ਵੇਚ ਸਕਦਾ।
ਰੋਜ਼ ਹੀ ਪੁਲਿਸ ਕਰਾਉਂਦੀ ਹੈ। ਜੇ ਪੁਲਿਸ ਕੋਈ ਫੜ ਲੈਂਦਾ ਤਾਂ ਉਹ ਕਹਿੰਦੇ ਤੂੰ ਹਫ਼ਤਾ ਦੇ ਤੇ ਵੇਚ ਪੜਦੇ ਨਾਲ।
ਇੱਥੇ ਆਏ ਆ, ਪੁਲਿਸ ਵਿਖਾਉਂਦੀ ਹੈ। ਠੀਕ ਹੈ ਜੀ। ਹੁਣ ਨਵਾਂ ਇੱਕ ਅਫਸਰ ਆਇਆ ਸੀ।
ਇੱਥੇ ਤੋਂ ਅਸੀਂ ਚਾਹ ਹੱਥ ਲੈ ਆਓ ਕਰੋ, ਗੱਟੂ ਲੈ ਚੱਲੋ, 100 ਥੈਲੀ ਪਵਾ ਲਿਓ ਪਿੰਡ ਚੋਂ, 100 200 ਕਹਿ ਦਿਓ ਕੱਲ੍ਹ ਨੂੰ 500 ਥੈਲੀ ਚਾਹੀਦੀ ਮਿਲ ਜੂ।
ਵਾਧੂ।
ਕਹਿੰਦੇ ਥੈਲੀ 'ਚ ਪਾਣੀ ਪਾ ਕੇ ਦਿੰਦੇ ਵੀ ਬੰਦਿਆਂ ਨੂੰ ਸੌਖਾ ਪੀਣਾ ਹਨਾ, ਐਂ ਹੀ ਆ, ਐਂ ਹੀ ਆ ਨਾ।
ਨਾ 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 ਨਾ, ਕੈਮੀਕਲ ਪਾ ਕੇ ਦਿੰਦੇ ਆ।
ਜਿਹੜੀਆਂ ਹੱਟੀਆਂ ਬਣਾਈਆਂ ਨਾ ਰਾਸ਼ਨ ਵਾਲੀਆਂ, ਉਹਨਾਂ 'ਚ ਦਾਰੂ ਵੇਚਦੇ, ਕੀ ਕਰੂ ਸਾਰਿਆਂ ਨੂੰ।
ਲੀਵਰ ਸਿੱਧਾ ਅੜਾਉਂਦੀ ਹੈ ਇਹਦਾ।
ਬੁੜੀਆਂ ਵੀ ਵੇਚਦੀਆਂ ਇੱਥੇ ਤਾਂ।
ਚਲੋ ਛੱਡੋ ਖੜਾ, ਆਪਾਂ ਕੀ ਲੈਣਾ।
ਕੁਛ ਨੀ ਗਾ ਇਹਦੇ ਚ ਆਏ ਆ, ਜਿਹੜਾ ਨਵਾਂ ਹੁਣ ਅਫਸਰ ਆਇਆ
ਨਾ ਨਾ, ਉਹਦੀ ਗੱਲ ਜੇ ਉਹਨੇ ਪੁੱਛਿਆ ਗੱਲ ਸੱਚੀ ਆ, ਇਹ ਵੀ ਕੋਈ ਗਲਤ ਨਹੀਂ ਵੀ ਪਿੰਡਾਂ ਦੇ ਵਿੱਚ ਸ਼ਰਾਬ
ਮਾੜੀ ਆ ਹਨਾ।
ਜਾਤੀ ਹੈ ਠਾਕਰਾਂ ਦੀ, ਅਖੇ ਅਸੀਂ ਪਿੰਡ ਚੋਂ ਦਾਰੂ ਜਿੱਥੋਂ ਮਰਜ਼ੀ ਲਿਆਓ ਹੈ।
ਤੇ ਪੁਲਿਸ ਵਾਲੇ ਹਫ਼ਤਾ ਲੈ ਲੈਂਦੇ ਬਾਈ, 8-8 ਹਜ਼ਾਰ ਰੁਪਇਆ ਲੈ ਲੈਂਦੇ।
ਬਾਕੀ ਬਾਈ ਮਾੜੀ ਗੱਲ ਤਾਂ ਉਹਦੀ ਆ ਵੇਚਣ ਵਾਲੇ ਦਾ, ਰੋਜੀ ਆਪਣੀ ਆ, ਜਿਹੜੇ ਅਸੀਂ ਪੀਂਦੇ ਆ ਅਸੀਂ ਗੁਨਾਹਗਾਰ ਆ।
ਹਾਂ ਸਹੀ ਗੱਲ ਆ ਵੀ ਆਪਾਂ ਨਾ ਪੀਏ ਤੇ ਅਗਲਾ ਨਾ ਵੇਚੇ, ਇਹ ਵੀ ਗੱਲ ਆ।
ਹੈਂ ਆਹੇ
ਕਿਉਂ ਵੀਰ ਅੰਕਲ, ਇਹ 1.25 ਲੱਖ ਦੀ ਗੱਲ ਤਾਂ ਤੂੰ ਇਹ ਕਹੀ ਆ ਵੀ ਤੁਸੀਂ ਨਾ ਪੀਓ ਅਗਲਾ ਆਪੇ ਨਾ ਵੇਚੇ, ਇਹ ਵੀ ਗੱਲ ਆ।
ਬਈ। ਹੁਣ ਨਵਾਂ ਅਫਸਰ ਆਇਆ ਸੀਗਾ ਤੇ ਬਾਈ ਉਹਨੇ ਸਾਰਿਆਂ ਨੂੰ ਚਵਾਰੇ ਤੇ ਚਾੜਤਾ, ਇੰਨੀ ਵੀ ਨਹੀਂ ਮਿਲਦੀ ਸੀ ਕਿਤੋਂ।
ਅੱਛਾ ਅੱਛਾ
ਸਾਰਾ ਪਿੰਡ 10 10 ਪਿੰਡ ਦੇ ਨੇੜੇ ਤੇੜੇ ਉਹ ਅਗਲੇ ਜੇ ਕੋਈ ਪੀਪੀ ਵੀ ਵੇਖ ਲੇ ਨਾ, ਪੁਲਿਸ ਵਾਲੀ ਗੱਡੀ ਜਾਂਦੀ, ਭਾਵੇਂ ਪਾਣੀ ਨੂੰ ਟੱਟੀ ਚੱਲਿਆ, ਉਹ ਵੀ ਸਿੱਟ ਕੇ ਭੱਜ ਜਾਂਦੇ ਸੀ।
ਮੈਂ ਹੁਣ 6 ਮਹੀਨੇ ਬਾਈ ਸਰਦਾਰ ਜੀ ਮੁਕਤਸਰ ਸਾਹਿਬ ਤੋਂ ਗੁਰੂ ਮਹਾਰਾਜ ਦਾ ਅੰਮ੍ਰਿਤ ਛਕਿਆ
ਅੱਛਾ, ਪੀਪੀ ਦਾ ਵੀ ਪਰਚਾ ਸੀ ਹੈਂ।
ਤੇ
ਸੀਗਾ, 6 ਮਹੀਨੇ ਹੋ ਗਏ ਮਾਤਾ ਭਾਗੋ ਦੇ
ਅੱਛਾ
ਉਹਦਾ ਰੇੜੀ ਖਾਣਾ ਹੈ ਆ ਫਿਰ।
ਗੁਰਦੁਆਰੇ ਤੋਂ। ਤੇ ਪਹਿਲਾਂ ਦਾਰੂ ਕਦੇ ਪੀਂਦੇ ਸੀਗੇ, ਝੂਠ ਕਦੇ ਜ਼ਿੰਦਗੀ ਦੀ ਕਦੇ ਨਾ ਕਦੇ ਲਾ ਨਹੀਂ, ਕਦੇ ਬੱਕਰਾ ਬੁੱਕਰਾ ਵੀ ਸਾਰੇ ਦਾ ਸਾਰਾ ਸਾਡੇ ਸਾਰੇ ਭਾਗੀਦਾਰੇ ਰਲ ਮਿਲ ਕੇ ਖਵਾਉਣਾ, ਬਾਅਦ ਚ ਆਪ ਖਾਣਾ।
ਅੱਛਾ ਅੱਛਾ, ਪੀ ਲਾ ਲੈਂਦੇ ਸੀ ਪਹਿਲਾਂ। ਅੱਛਾ ਅੱਛਾ,
ਕੋਈ ਦਾਰੂ ਦੀ ਕੋਈ ਪਰਵਾਹ ਨਹੀਂ ਰੱਖੀ, ਦੇਸੀ ਘਰ ਦੀ ਦੇਸੀ ਸਮਝਿਆ।
ਇਹ ਫੁੱਲ ਹੀ ਰੱਖਿਆ ਘਰ ਦੀ।
ਰਹੀ ਗੱਲ ਬਈ ਅੱਜ ਤੱਕ ਸਹੁੰ ਖਾਂਦੇ ਆ, ਗੁਰੂ ਨੂੰ ਹੱਥ ਕਰਦੇ ਆ, ਦੇਸੀ ਦਾਰੂ ਨੂੰ ਅੱਜ ਤੱਕ ਹੱਥ ਨਹੀਂ, ਆਹ ਥੈਲੀ ਵਾਲੀ ਨੂੰ ਹੱਥ ਨਹੀਂ ਲਾਇਆ।
ਹਾਂ, ਉਹ ਹੁਣ ਅੰਮ੍ਰਿਤਧਾਰੀ ਹੈ ਤੁਸੀਂ ਹੁਣ?
ਹਾਂ,
ਵਾਹ ਵੀ ਵਾਹ, ਵੈਰੀ ਗੁੱਡ ਹੈ, ਬਹੁਤ ਵਧੀਆ, ਮੈਨੂੰ ਤਾਂ ਬਹੁਤ ਖੁਸ਼ੀ ਹੋਈ।
ਚਲੋ ਤਾਂ ਹੁਣ ਜਦੋਂ।
ਉਦੋਂ ਪਹਿਲਾਂ ਵੀ ਯਾਨੀ ਕਿ ਨਾ ਜੇ ਦਾਰੂ ਪੀਂਦੇ ਸੀ ਨਾ, ਨਾ ਤਾਂ ਕਿਸੇ ਦੇ ਕਿਤੇ ਕਿਸੇ ਚਲੇ ਗਏ, ਕਿਸੇ ਨੇ ਮੀਟ ਬਣਾਇਆ ਨਾ ਖਾਂਦੇ ਸੀ, ਕਿਸੇ ਨੇ ਮੀਟ ਬਣਾਇਆ ਨਹੀਂ ਬਾਈ ਕੀ ਆ ਨਾ ਤੂੰ ਜੇ ਥੈਲੀ ਦੀ ਦਾਰੂ ਹੈ।
ਘਰੇ ਬਹਿ ਕੇ, ਆਪਦੇ ਘਰੇ ਬਹਿ ਕੇ ਖਾਂਦੇ। ਹਾਂ
ਨਹੀਂ ਨਹੀਂ ਬਾਈ, ਮੈਂ ਨਾਲ ਦੇ ਪੀ ਜਾਂਦੇ ਆ ਨਾ, ਕੁਛ ਖਾਈ ਜਾਣ ਪੀ ਜਾਣ, ਨਾ ਨਾਲ ਦੇ ਮੀਟ ਖਾਈ ਜਾਂਦੇ, ਮੈਂ ਨਹੀਂ ਖਾਣਾ, ਮੈਂ ਨਹੀਂ ਉਹਨਾਂ ਦੀ ਦਾਰੂ ਪੀਣੀ। ਹਾਂ ਆਪਦੀ ਹੋਈ ਘਰ ਦੀ। ਹੁਣ ਵੀ ਕਹਿੰਦੇ ਆ, ਕਹਿੰਦੇ ਜੇ ਮੌਤ ਤੋਂ ਬਚਣਾ ਚਾਹੁੰਦੇ ਆ, ਗੰਦ ਪੀਂਦੇ ਆ, ਸਿੱਧਾ ਲੀਵਰ ਤੇ ਇੰਜੈਕਸ਼ਨ ਦੀ ਦਵਾਈ ਦਾਰੂ, ਇਹ
ਇੰਜੈਕਸ਼ਨ ਦੀ ਦਵਾਈ, ਸਹੀ ਗੱਲ ਆ, ਸਹੀ ਗੱਲ ਆ, 1.25 ਲੱਖ ਦੀ ਗੱਲ ਕਹੀ
ਕੋਈ ਹਟਦਾ ਨਹੀਂ।
ਆਇਆ ਜਿਹੜਾ ਪੁਲਿਸ ਵਾਲੇ ਹੁਣ ਆਇਆ ਸੀ, ਦੱਸਿਆ ਜੀ ਤੁਹਾਨੂੰ, ਹੁਣ ਟਿਪਕਾ ਟਿਪਕਾ ਬੰਦ ਕਰਾ ਦੀ ਤੇ ਹੁਣ ਫੇਰ ਉਹਨੇ ਪੈਸੇ ਪੂਸੇ ਲੈ ਕੇ ਕੌਣ ਨਹੀਂ ਰੇਟ ਚੜਾਇਆ 2-2 ਹਜ਼ਾਰ ਤੇ ਸ਼ਰੇਆਮ ਪੁਆਇੰਟ ਹੈ, ਸ਼ਰੇਆਮ।
ਪਰ ਬਾਈ ਜੇ ਆਪਾਂ ਇੱਕ ਮਿੰਟ ਦੁੱਧ ਲਈਏ, ਤੁਸੀਂ ਸਾਲੇ ਸਰੇਆਮ ਕੋਈ ਨਹੀਂ ਪੀਂਦਾ ਅੱਜ ਤੱਕ ਵੇਖਿਆ ਦੁੱਧ ਪੀਂਦਾ ਸ਼ਰੇਆਮ ਪੀਂਦਾ ਵੇਖਿਆ? ਸੱਚੀ ਦੱਸਿਓ, ਕਿਸੇ ਸ਼ਹਿਰ 'ਚ, ਕਿਸੇ ਬਾਜ਼ਾਰ 'ਚ, ਕਿਤੇ ਵੀ।
ਨਾ।
ਤੇ ਇਹਨੂੰ ਵੇਖੀ ਮੁੱਲ ਲਿਆ ਲਿਆ ਕਿ ਜ਼ਹਿਰ ਨੂੰ ਹੈ, ਜ਼ਹਿਰ ਕਿ ਨਹੀਂ?
ਹਾਂ
ਇਹਨੇ ਕਿੰਨੇ ਘਰ ਖਾਧੇ ਆ, ਸਾਡਾ ਵੀ ਘਰੇ ਸ਼ਰਾਬ ਨਹੀਂ ਖਾਧਾ।
ਸਹੀ ਗੱਲ,
ਪਹਿਲਾਂ ਮੇਰਾ ਬਾਪ ਪੰਜਾਬ 'ਚ ਸਰਪੰਚ ਸੀ, ਸਰਪੰਚ ਜੀ ਚਲੋ ਕਿਸੇ ਨਾਲ ਲੁੱਚ ਪੋਈ ਨਹੀਂ ਕੀਤੀ, ਵਧੀਆ ਇੱਜ਼ਤ ਰੱਖ ਕੇ ਆਇਆ।
ਹਾਂ
ਜ਼ਮੀਨ ਵੇਚ ਦੇਣੀ, ਜ਼ਮੀਨ ਵੇਚ ਦੇਣੀ, ਆਖਰ ਮਿਹਰਬਾਨੀ ਸ਼ਰਾਬ ਦੀ ਨੇ। ਜਿੰਨਾ ਘਰਾਂ 'ਚ ਸ਼ਰਾਬ ਨਹੀਂ, ਉਹਨਾਂ ਦੇ ਘਰਾਂ ਦੇ ਫਾਲਤੂ ਖਰਚੇ ਹੀ ਨਹੀਂ ਗਏ।
ਖਰਚੇ ਨੀ, ਸਹੀ ਗੱਲ ਆ,
ਜਿੰਨਾ ਸਾਰੇ ਟੱਬਰ ਦਾ ਖਰਚਾ ਇੱਕ ਸ਼ਰਾਬੀ ਦਾ ਉਦੋਂ ਜ਼ਿਆਦਾ ਹੈ।
ਜ਼ਿਆਦੇ ਆ, ਬਿਲਕੁਲ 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 ਸਹੀ ਗੱਲ ਆ ਤੁਹਾਡੀ।
ਬਾਈ ਜਿਹੜੀ ਸਹੀ ਗੱਲ ਹੈ ਨਾ, ਦੁਨੀਆ ਖਤਮ ਹੋ ਜੂ, ਨਸ਼ਾ ਨਹੀਂ ਖਤਮ ਹੁੰਦਾ।
ਲੈ
ਜਿਹੜੀ
ਆਹ ਤਾਂ ਖਤਮ ਦੁਨੀਆ 'ਚੋਂ ਖਤਮ ਹੋਣਗੇ ਪੀਣ ਵਾਲੇ ਹੌਲੀ ਹੌਲੀ।
ਨਸ਼ਾ ਨਹੀਂ ਖਤਮ ਹੁੰਦਾ, ਦੁਨੀਆ ਖਤਮ ਹੋ ਜੂਗੀ।
ਨਹੀਂ ਆ ਇਹਦੀ ਤੇਰੀ ਗੱਲ ਮੰਨਦੇ ਆ ਜਿਹੜੇ
ਨਹੀਂ ਆਪਣਾ ਪੰਜਾਬ ਖਤਮ ਹੋ ਜਾਊਗਾ, ਪੰਜਾਬ ਖਤਮ ਹੋ ਜੂ। ਇਹ ਨਾ ਦੱਸਾਂ ਕੀ ਗੱਲ ਆ ਵੀਰ, ਪੰਜਾਬ ਨੂੰ ਖਤਮ ਕਰਨ ਦੀ ਸਿਆਸਤ ਵੀ ਆ ਇਹ।
ਸਾਜ਼ਿਸ਼
ਕਿੱਥੇ ਤੁਰਿਆ ਫਿਰਦਾ ਗੁਰੂ? ਆਪਾਂ ਆਪਣਾ ਨਿੱਕਾ ਜਿਹਾ ਪੰਜਾਬ ਪੂਰੇ ਇੰਡੀਆ ਤੇ ਭਾਰੀ ਆ, ਸਾਰੇ ਇੰਡੀਆ ਦੀ ਨਜ਼ਰ ਪੰਜਾਬ ਤੇ ਆ।
ਜਦੋਂ ਇਹਨਾਂ ਨੇ ਦੇਖਿਆ, ਦੇਖੋ ਪਤਾ ਕੀ ਹੈ, ਜਦੋਂ ਇਹਨਾਂ ਨੇ ਦੇਖਿਆ ਵੀ
ਦੁਸ਼ਮਣ ਨੂੰ ਮਾਰਨ ਦਾ ਵਧੀਆ ਤਰੀਕਾ ਅਕਲ ਨਾਲ ਮਰਦਾ, ਜ਼ੋਰ ਨਾਲ ਨਹੀਂ ਮਰਦਾ ਦੁਸ਼ਮਣ।
ਅਕਲ ਨਾਲ ਜ਼ੋਰ ਨਾਲ ਨਹੀਂ ਮਾਰ, ਮੈਂ ਕਹਤਾ
ਕਿ ਮਰਦਾ ਡਾਂਗਾ ਨਾਲ, ਕੇਸ ਹੋ ਜੂ ਤੁਹਾਡੇ ਤੇ। ਆ ਨਸ਼ਿਆਂ ਦੇ ਵਿੱਚ ਪਾ ਪਾ ਕੇ ਕੀ ਕਹਿੰਦੇ ਤੁਸੀਂ?
ਇੰਨਾ ਚਿਰ ਹੋ ਗਿਆ, ਪਹਿਲਾਂ ਚਿੱਟਾ ਕਿਤੇ ਵੇਖਿਆ ਹੀ ਨਹੀਂ ਸੀ, ਹੁਣ ਇੱਥੇ ਆਉਂਦੇ ਆ ਆਪਣੇ
ਵੇਖਿਆ ਹੀ ਨਹੀਂ ਸੀ। ਇੱਥੇ ਵੀ ਆ ਗਿਆ ਚਿੱਟਾ।
ਆ ਗਿਆ ਉਹਦਾ ਕੰਟੇਨਰ ਇੱਥੇ ਆਇਆ ਮੁੰਦਰੇ ਕੰਨੀ, ਪਤਾ ਹੀ ਨਹੀਂ ਲੱਗਣ ਦਿੱਤਾ ਕਿਹੜੇ ਮੌਕੇ ਚੱਲ ਗਿਆ ਦਾ।
ਕੰਟੇਨਰ ਵੱਡੇ ਮੁੰਦਰੇ ਤੇ 7-8 ਕਰੋੜ ਦਾ ਤੇ ਇੱਕ ਇੱਥੇ ਜਿੱਥੇ ਆਪਣਾ ਨਾ ਆ ਨੀ ਸਾਹਮਣਾ ਇੱਥੇ ਐ ਤੁਰਿਆ ਜਾਵੇ ਤੁਰਿਆ ਜਾਵੇ, ਉਹਨਾਂ ਨੇ ਫੜ ਕੇ ਜਦੋਂ ਕੱਢਿਆ ਤੇ ਚਿੱਟਾ ਬਈ ਘੱਟ ਤੋਂ ਘੱਟ ਸਵਾ ਮਣ।
ਤੇ ਬੰਦਰਗਾਹ ਜਿਹੜੀ ਜੱਪੂ।
ਤੁਹਾਡਾ ਭਲਾ।
ਪੰਜਾਬ 'ਚ ਤਾਂ ਹੁਣ ਲੋਕ ਬਾਕੀ ਸਾਰਿਆਂ ਨਾਲੋਂ ਵੱਡੀ ਇੱਥੇ ਇਹ ਗੱਲ ਹੈ, ਚੋਰੀ ਤਾਂ ਹੈ ਹੀ ਨਹੀਂ ਬਈ। ਜਿੱਥੇ ਜਿਹੜੀ ਚੀਜ਼ ਪਈ ਹੈ ਉੱਥੇ ਹੀ ਛੱਡ ਗਿਆ, ਚੋਰੀ ਦਾ ਨਹੀਂ ਗਾ ਕੋਈ ਵੀ। ਆ ਵੀ ਹੁਣ
ਚੋਰੀ ਵੀ ਸ਼ੇਰ ਬੱਗੇ ਇਹੋ ਜਿਹੇ ਕਰਦੇ ਆ ਜਿਹੜੇ ਹਰਾਮ ਗੰਦੀਆਂ ਚੀਜ਼ਾਂ ਖਾਂਦੇ ਆ। ਇੱਥੇ ਕਿਹੜਾ ਹੈ ਨਹੀਂ ਗੇ ਜੇ ਆਖੇ ਵੀ ਚੋਰੀ ਹੈ ਨਹੀਂ ਗੀ, ਇੱਥੇ ਉਹ ਕਰਦੇ ਆ ਜਿਹੜੇ ਗੰਦੇ ਕੰਮ, ਨਸ਼ੇ ਕਰਦੇ, ਉਹ ਵੀ ਤਾਰਾਂ ਵੱਢਦੇ ਆ, ਹੋਰ ਜੋ ਕੁਛ ਹੁੰਦਾ।
ਗੰਦੇ ਕੇਬਲਾਂ ਵੱਢ ਲੈਂਦੇ ਆ, ਇਹੋ ਜਿਹੇ ਕੁਛ ਨਸ਼ੇ ਚਾਲੂ ਹੋ ਗਏ ਆ।
ਕਿ ਗਲਤ ਹੈ? ਆ ਸਾਡੇ ਆਹ ਹੀ ਮੋਟਰ ਤੇ ਰੱਖ ਲੈ, ਇੱਥੇ ਕਮ ਸੇ ਕਮ ਆਹ ਮੋਟਰ ਨਹੀਂ ਆਪਣੀ ਚੱਲਦੀ ਆ ਇੱਥੇ, ਇਹਦੇ ਕੋਲ ਵੀ 60 ਫੁੱਟ ਤਾਰ ਪਈ ਹੈ।
ਕੇਵਲ ਵੱਢ ਕੇ ਲੈ ਜਾਂਦੇ ਆ।
ਕਿੰਨੀ?
ਹਾਂ ਪਈ ਹੈ
ਜਿਹੜੀ ਕਿ 300 ਰੁਪਿਆ ਮੀਟਰ ਹੈ, 1 ਮੀਟਰ ਦਾ 300 ਰੁਪਿਆ ਹੈ।
60 ਫੁੱਟ ਤੇ ਇਹ ਹੋ ਗਈ 18,000 ਦੀ ਤਾਰ ਹੋ ਗਈ।
ਉੱਥੋਂ ਦੇ 60 ਫੁੱਟ, 60 ਦੂਣਾ 120 ਫੁੱਟ ਬਾਈ ਪਈ ਕਿ ਨਹੀਂ ਜਾ ਕੇ?
ਹਾਂ ਸੌਰੀ, 36,000 ਦੀ ਹੋ ਗਈ ਤਾਰ ਇਹ।
ਹਾਂ, ਆ ਜੇ ਟੁੱਟ ਜੇ ਸਾਡੇ ਕਿਤਾ ਘਰੇ ਚਵਾਨੀ ਨਹੀਂ ਇਹਨੂੰ ਲਿਆਉਣ ਜੋਗੀ। ਚੋਰੀ ਤਾਂ
ਜ਼ਿਮੀਂਦਾਰ ਨੂੰ ਡਬਲ ਮਾਰ ਪੈ ਗਈ, ਇੱਕ ਤਾਂ ਇਹ ਗਈ, ਇੱਕ ਹੋਰ ਲਿਆ ਕੇ ਇੰਨੀ ਲਾਊਗਾ।
ਚਲੋ ਪਾਇਆ ਹੋਇਆ ਅੱਗੇ ਹਨਾ, ਵਿਖਾ ਦਈਏ ਮਾੜਾ ਜਿਹਾ, ਮਾਰ ਲਈਏ।
ਹਾਂ, ਮਾਰ ਲਓ ਮਾਰ ਲਓ, ਹੱਥ ਦਿਖਾ ਲਓ।
ਅੱਜ ਅੱਗੇ ਲੱਗ ਗਈ ਯਾਰ, ਅੱਗੇ ਵਿਖਾ ਹੈ ਮੇਨ ਬੰਦਾ ਅੱਗੇ, ਇਹਦਾ ਮੇਨ ਬੰਦਾ ਮੁੱਢ ਅੱਗੇ ਲੱਗੂਗਾ ਤੇ ਅਸੀਂ ਜਾਵਾਂਗੇ, ਅਸੀਂ ਨਹੀਂ ਜਾ ਸਕਦੇ, ਸਾਡੀ ਤਾਂ ਹਿੰਮਤ ਨਹੀਂ ਵੜਦੀ।
ਇੱਧਰ ਦੀ ਆਇਓ।
ਆ ਜਾ
ਕਿਉਂ ਵੀ
ਆ ਜਾ,
ਐ ਚੱਲੇ ਸਾਹਣ ਬੰਦਾ ਅੱਗੇ ਚੱਲੂਗਾ। ਲੈ ਵੀ ਮਿੱਤਰੋ ਘਰ ਵੇਖੋ।
ਚਾਚਾ ਆਇਆ ਚਾਚਾ
ਆਓ ਬਈ।
ਅੰਕਲ ਆਪਾਂ ਮਾਝੇ ਵਾਲੇ ਆ, ਫਿਰ ਮਾਝੇ ਵਾਲੇ
ਨਹੀਂ ਜੀ, ਇਹੀ ਤਾਂ ਫਿਰੋਜ਼ਪੁਰ ਇਲਾਕਾ ਆਪਣਾ।
ਨਹੀਂ, ਮਾਝਾ ਨਹੀਂ ਆਉਂਦਾ ਆਪਾਂ ਯਾਰ, ਬੋਲੀ ਤੁਹਾਡੀ ਮਾਝੇ ਵਾਲੀ ਵਰਗੀ ਹੈ।
ਨਹੀਂ, ਮਾਝਾ ਨਹੀਂ। ਚਲੋ ਤੁਸੀਂ ਮੱਝ ਵਾਲੇ ਕਹਿ ਰਹੇ ਹੋ, ਕੀ ਫਰਕ ਪੈਂਦਾ? ਆ ਜਾਓ ਆ ਜਾਓ।
ਹਾਂ ਤੂੰ ਪਿੱਛੇ ਚੱਲ, ਅੱਗੇ ਵਿਖਾਓ ਯਾਰ, ਘਰ ਵਿਖਾਓ। ਲੈ ਮਿੱਤਰੋ ਖੁੱਲਾ ਹਾਲ, ਇਹ ਵੈਸੇ ਤਾਂ ਜ਼ਿਆਦਾਤਰ ਮਾਝੇ ਵਾਲਿਆਂ ਦੀ ਹੁੰਦੀ ਆ ਖੁੱਲੇ ਖਾਲੇ ਕਮਰੇ, ਤੇ ਮੈਂ ਇਹਨਾਂ ਦੇ ਕਮਰੇ ਵੇਖੇ ਸਭ ਤੋਂ ਵੱਡੇ kutch ਦੇ ਵਿੱਚ ਕਮਰੇ ਇਹਨਾਂ ਦੇ ਨੇ।
ਐ ਨਾ ਤੂੰ ਯਾਰ ਸਾਨੂੰ
ਕਿੰਨੇ ਬਾਏ ਕਿੰਨੇ ਦੇ ਹੋਣਗੇ ਆਹ ਦੱਸੀ ਬਈ?
ਆ ਬਾਈ ਰਾਹ
ਚਾਚਾ
ਤੇ ਆ ਲੈਂਟਰ ਆ ਅਗਲੇ ਪਾਸੇ ਪੱਤਰ ਦੇ
15 ਆਏ 15 ਦੇ।
ਆਹ ਲੈਂਟਰ ਅੱਗੇ ਕੋਠੀ ਆ ਬਈ, ਆਹ ਲੈਂਟਰ ਆ, ਆਹ ਪਹਿਲਾ ਲੈਂਟਰ, ਤੀਜਾ ਲੈਂਟਰ ਵੇਖੋ ਤੁਸੀਂ, ਇੱਥੇ ਲੈਂਟਰ ਤੇ ਕਮਰਾ ਵੇਖੋ। ਮੈਂ ਨਾ ਆ ਕਿੰਨੇ ਦਾ ਹੋਊਗਾ ਇਹ ਵੀਰ ਕਮਰਾ? ਇਹ
20 ਬਾਈ 16।
20 ਬਾਈ 16 ਦਾ, ਦੋਵੇਂ ਕਮਰੇ 20 ਬਾਈ 16 ਦੇ।
ਆ ਤਿੰਨ।
ਚੱਲੀਏ ਅੱਗੇ ਮਾੜਾ ਜਿਹਾ, ਉਧਰ ਵੀ ਮਾੜਾ ਜਿਹਾ ਕੱਢ।
ਆ ਜਾ ਆ ਜਾ।
ਵਾਹ ਵੀ ਵਾਹ, ਆਹ ਗਦਾਮ ਆ ਗਿਆ ਇੱਥੇ ਪਸ਼ੂਆਂ ਵਾਸਤੇ, ਇਹ
ਨਾ ਨਾ ਨਹੀਂ, ਇਹ ਤਾਂ ਦਾਣਾ ਕੋਈ ਹੋਰ ਹੈ, ਦਵਾਈਆਂ।
ਸਪਰੇ ਦਵਾਈਆਂ ਖਲ
ਵੀ ਉਹ ਪਸ਼ੂਆਂ ਵਾਸਤੇ ਖਲ ਖੁਲ ਰੱਖਣ ਵਾਸਤੇ ਹੀ ਆ।
ਹਾਂ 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 ਹਾਂ,
ਸੂਰਜ
ਆ ਯਾਰ ਡਰਮਾਂ ਤੇ ਕੀ ਪਾਇਆ ਤੁਸੀਂ? ਡਰਮ ਬੜੇ ਵੇਖੇ ਮੈਂ ਸਹੀ, ਇਹਨਾਂ 'ਚ ਕਣਕ ਪਾਈ ਆ।
ਹਾਂਜੀ।
ਖਰਾਬ ਨਹੀਂ ਹੁੰਦੀ।
ਇਹ ਪੈਟਰੋਲ ਪਾ ਕੇ ਰੱਖ ਲਈਏ ਨਾ, ਫਿਰ ਜਮਾਂ ਨੀ ਲੱਗਦੀ ਸੁਸਰੀ।
ਅੱਛਾ ਪੈਟਰੋਲ ਪਾਉਣੇ ਇਹਦੇ 'ਚ,
ਮਤਲਬ ਨਹੀਂ ਇਹਦਾ ਕਹਿ
ਸੁਸਰੀ ਲੱਗਦੀ ਹੋਵੇ ਨਾ, ਪੈਟਰੋਲ ਪਾ ਕੇ ਰੱਖ ਦੇ ਕੋਈ
ਬੋਤਲ ਭਰ ਕੇ
ਆਹ ਬੋਤਲ ਉੱਤੇ ਰੱਖ ਦਿੰਨੇ ਆ।
ਵਿੱਚ ਰੱਖ ਦੇਣਾ ਇੰਨਾ ਕੁ ਪਾ ਕੇ,
ਅੱਛਾ ਜੇ ਸੁਸਰੀ ਤੋਂ ਬਚਾਉਣਾ ਕਣਕ ਦੇ ਵਿੱਚ ਬੋਤਲ ਭਰ ਕੇ
ਵੱਢ ਕੇ ਗਲ ਤੋਂ ਨੰਗੀ ਰੱਖ ਕੇ,
ਇੰਨਾ ਕੁ
ਨੰਗੀ ਰੱਖ ਕੇ ਉੱਤੇ ਐ ਮਾੜਾ ਜਿਹਾ ਰੱਖ ਦੇ ਵੀ ਡੁੱਲੇ ਨਾ, ਬਸ
ਹਾਂ ਹਾਂ, ਉੱਤੋਂ ਢੱਕਣ ਲਾ ਦੇ ਬਸ।
ਢਿੱਲਾ ਜਿਹਾ ਢੱਕਣ ਲਾ ਕੇ,
ਸੁਸਰੀ ਕੁਝ ਨਹੀਂ ਪੈਂਦਾ ਵਿੱਚ।
ਢੱਕਣ ਐਵੇਂ ਲਾ ਦੇ ਵੀਰੇ, ਉਹਨੂੰ ਉੱਤੋਂ ਬੰਦ ਕਰ ਬਸ।
ਆਹ ਤਾਂ ਨਵੀਂ ਨਵੀਂ ਗੱਲ ਦੱਸਤੀ ਹੈ ਵੀ ਇਹ ਜ਼ਹਿਰ ਪਾਉਣ ਨਾਲੋਂ ਤਾਂ ਚੰਗਾ ਹੀ ਆ ਫਿਰ।
ਬਹੁਤ ਵਧੀਆ, ਅਸੀਂ ਕਰਦੇ ਹੀ ਹੈ
ਮਤਲਬ ਟੈਂਕੀ ਭਰ ਕੇ ਉੱਤੇ ਨਾ ਬੋਤਲ ਦੇ ਵਿੱਚ ਇੰਨਾ ਕੁ ਮੰਨ ਲਓ ਸੀਸੀ 'ਚ ਜਾਂ ਕੰਚ ਦੇ ਕਾਕੜੇ 'ਚ ਜਾਂ ਮੰਨ ਲਓ ਪਲਾਸਟਿਕ ਦੀ ਸੀਸੀ 'ਚ
ਤਾਂ।
ਚਲ ਆ ਆ ਆ ਜਾਓ ਆਪਾਂ ਦਾਦਾ, ਕੋਈ ਨਹੀਂ,
ਪੈਟਰੋਲ ਪਾ ਕੇ
ਹਾਂ ਕੱਢ ਲਈ, ਕੱਢ।
ਇੱਥੇ ਬਹਿ ਕੇ ਕਰ ਲਓ।
ਲਓ ਜੀ ਆਹ ਕਮਰਾ ਇੱਧਰ ਦੇਖੋ, ਆਲੀਸ਼ਾਨ ਕੋਠਿਆਂ 'ਚ, ਵਾਹ ਵੀ ਵਾਹ, ਵਾਹ ਵੀ ਵਾਹ।
ਹੈਂ?
ਐਂ ਕਰੋ ਤੁਸੀਂ ਬੈਠੋ, ਮੈਂ ਮਾੜਾ ਜਿਹਾ ਮੁੰਡਿਆਂ ਨਾਲ ਬਾਹਰ ਘੁੰਮਾਂ ਵਾਂ, ਇੱਥੇ ਬੈਠੋ ਫਿਰ ਮੈਂ ਆਉਣਾ, ਇੱਥੇ ਗੱਲਾਂ ਕਰਦੇ।
ਨਾ ਨਾ ਨਾ, ਕੋਈ ਨਹੀਂ, ਆਪਾਂ ਬੈਠ।
ਆਹ ਦੇ ਦੇ ਮਾੜਾ, ਆਹ ਫੜਾ ਦੇ। ਦੋ ਭਾਈ ਇੱਥੇ ਰਹਿੰਦੇ ਆ ਤੇ ਇੱਕ ਭਾਈ ਸਾਹਮਣੇ ਰਹਿੰਦਾ, ਦੋ ਭਾਈ ਇੱਥੇ, ਦੋ ਭਾਈ ਇੱਥੇ, ਸਭ ਪੱਖੇ ਕੋਠੀਆਂ ਕਾਠੀਆਂ ਪਾਈਆਂ ਨੇ, ਸਭ ਲੈਂਟਰ ਲੂੰਟਰ ਲੱਗੇ ਨੇ, ਠੀਕ ਹੈ ਕਿ ਨਹੀਂ? ਤੇ ਬਿਲਕੁਲ ਚੜਾਈ।
ਆ ਜਾ ਆ ਜਾ, ਦੱਸ।
ਟਰੈਕਟਰ ਆ ਸਾਹਮਣੇ ਖੜੇ ਆ, ਉਹ ਖੜਾ ਟਰੈਕਟਰ ਤੇ ਉਹ 911 ਆ। 911 ਦਾ ਸ਼ੌਂਕ ਕਿਹਨੂੰ ਹੈ?
ਹੈਂ, ਪੂਰਾ ਸ਼ੌਂਕ ਆ ਨਾੜ ਗਿਆ ਨਾ।
ਬਹੁਤ ਪੁਰਾਣਾ ਨਵਾਂ ਲਿਆਂਦਾ ਈ ਬਾਈ।
ਅੱਛਾ।
ਇਹ 1999 ਚ ਫਿਰੋਜ਼ਪੁਰੋਂ ਲਿਆਂਦਾ ਸੀ ਨਵਾਂ।
ਤੇ ਟਰੈਕਟਰ ਨੇ ਬਰਕਤ ਬਹੁਤ ਦਿੱਤੀ ਹੈ ਯਾਰ।
ਅੱਛਾ, ਅੰਕਲ ਆਪਣਾ ਹੀ ਸ਼ੌਂਕ ਲੱਗਦਾ ਨਾ ਜਿਹੜਾ ਮੱਥਾ ਟੇਕ।
ਨਹੀਂ ਬਈ ਆਪਣਾ ਨਹੀਂ, ਸਾਰੇ ਰਲ ਮਿਲ ਕੇ ਹੀ ਵੇਖੋ, ਮੇਰਾ ਇਕੱਲੇ ਦਾ ਇਸ ਤਰ੍ਹਾਂ ਨਹੀਂ।
ਅੱਛਾ, ਇੱਧਰ ਵੇਖੋ ਤੁਸੀਂ, ਪੱਖਾ ਵਧੀਆ ਘਰ ਵੇਖੋ, ਪੌੜੀਆਂ ਪੂੜੀਆਂ ਚੜੀਆਂ ਨੇ, ਕਲਰ ਕੁਲਰ ਕੀਤੇ ਨੇ, ਕੋਈ ਇਹੋ ਜੀ ਗੱਲਬਾਤ ਆ। ਤੇ ਲੈ ਵੀ ਅੰਕਲਾ, ਇੱਥੇ ਖੜ ਕੇ ਨਾ ਫੋਟੋ ਕਰੀਏ ਤੇ ਫਿਰ ਸਾਨੂੰ ਦਿਓ ਛੁੱਟੀ। ਹੈ ਲੈ ਵੀ, ਕਿਹੜਾ ਕਰੂ ਫੋਟੋ? ਬਾਹਰੋਂ ਮੰਗਾਉਂਗੇ ਕੋਈ ਬੰਦਾ?
ਮੈਂ
ਆਇਆ ਜੱਗੇ, ਫੋਟੋ ਕਰੀਏ।
ਇਹ ਸਾਡੇ ਭਰਾਵਾਂ ਦਾ ਘਰ ਹੈ। ਖਿੱਚਣੀ ਫੋਟੋ?
ਹੂੰ, ਖਿੱਚੀ ਨਾ ਵੇ।
ਕੋਲੇ ਜਾਣਾ ਦਾ ਆ ਜਾ ਮਾੜਾ ਜਿਹਾ।
ਨਹੀਂ, ਕੋਲੇ ਸੋਹਣੀ ਨਹੀਂ ਆਉਣੀ, ਹਨੇਰਾ ਆਈ ਜਾਂਦਾ ਨਾ ਕੋਲੇ ਨਾ, ਉਹ ਐਡਿਟ ਨਹੀਂ ਹੋਣੀ।